ਤੇ ਜਦੋਂ ਬੰਦਾ ਘਰੋਂ ਕੁਝ ਲੈ ਕੇ ਨਹੀਂ ਆਇਆ ਹੁੰਦਾ, ਫਿਰ ਗਵਾਉਣ ਦਾ ਡਰ ਹੀ ਨਹੀਂ ਹੁੰਦਾ।
ਹਾਂ, ਕੰਮ ਵਾਈਜ਼।
ਨਹੀਂ, ਕੰਮ ਵਾਈਜ਼ ਕਹਿ ਰਹੀ ਹਾਂ, ਤੂੰ ਇੰਨੇ ਕੂਲ।
ਨਹੀਂ, ਏਜ ਵੀ ਮੇਰੀ ਵੱਡੀ ਹੋਈ ਆ।
ਹਾਂ।
ਹਾਂ, ਤਾਂ ਮੈਂ ਕਹਿ ਦੇਣੀ ਆ, ਚਲੋ।
ਉਦੋਂ ਕੀ ਹੋਇਆ ਸੀਗਾ, ਜਦੋਂ ਜੱਸੀ ਗਿੱਲ, ਬੱਬਲ ਰਾਏ, ਪ੍ਰਭ ਗਿੱਲ, ਹਾਰਡੀ ਤੇ ਖੈਰੇ ਹੋਣੀ ਜਾਂ ਯੁਵਰਾਜ ਹੰਸ, ਰਾਜਾ ਬਾਠ, ਸਾਨੂੰ ਪਤਾ ਹੀ ਨਹੀਂ ਹੁੰਦਾ ਸੀ।
ਹੂੰ। ਹਾਂ।
ਅਸੀਂ ਬਸ ਅੱਗੇ ਦੀ ਅੱਗੇ ਪਲਾਨ ਕਰਦੇ ਗਏ, ਕਦੇ ਕਿਸੇ ਕਾਲਜ ਚਲੇ ਗਏ, ਕਦੇ ਕਿਸੇ ਸ਼ਹਿਰ ਚਲੇ ਗਏ।
ਅੱਛਾ ਜੀ।
ਸ਼ਾਇਦ ਅੱਗੇ ਕੰਮ ਚੱਲਣਾ ਨਹੀਂ ਮਿਊਜ਼ਿਕ ਦਾ ਜਾਂ ਚੀਜ਼ਾਂ ਦਾ। ਬਾਕੀਆਂ ਨੇ ਕੰਮ ਕਰਨਾ ਘੱਟ ਕਰਤਾ ਸੀ ਤੇ ਅਸੀਂ ਇਕੱਲੇ ਹੀ ਸੀਗੇ ਜੇ ਅਸੀਂ ਦਿਨ ਰਾਤ ਲੱਗੇ ਹੋਏ ਸੀ ਵੀ ਨਹੀਂ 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 ਨਹੀਂ, ਇਹਦਾ ਤਾਂ ਵੇ ਆਊਟ ਨਿਕਲੂਗਾ, ਚੀਜ਼ਾਂ ਵੱਡੀਆਂ ਹੋਣਗੀਆਂ ਮਿਊਜ਼ਿਕ 'ਚ, ਤੇ ਵੱਡੀਆਂ ਹੋ ਗਈਆਂ।
ਜੀ। ਹਾਂ। ਰਾਈਟ। ਰਾਈਟ।
ਤੇ ਉੱਥੋਂ ਥੀਏਟਰ 'ਚੋਂ ਨਿਕਲ ਕੇ ਮੈਂ ਕਾਰ 'ਚ ਬੈਠ ਕੇ ਸਾਵਨ ਨੂੰ ਮੈਸੇਜ ਕੀਤਾ, ਇੰਸਟਾਗ੍ਰਾਮ ਤੇ ਪੇਜ ਲੱਭਿਆ।
ਕੀ ਬਾਤ ਹੈ ਜੀ। ਕਈ ਵਾਰੀ ਨਾ ਬਹੁਤ ਗੁੱਡ ਫਿਲਮ ਉਹ ਸਿਨੇਮਾ 'ਚ ਨਹੀਂ ਐਪਰੀਸ਼ੀਏਟ ਹੁੰਦੀ, ਬਾਅਦ 'ਚ ਹੋ ਜਾਂਦੀ ਆ।
ਹੂੰ
ਇਹਨਾਂ ਨੂੰ ਮੈਂ ਦੱਸ ਦਿੰਦਾ, ਇਹਨਾਂ ਦੀ ਬਹੁਤ ਦੋਸਤੀ ਹੋ ਗਈ।
ਲੈ ਸਰ, ਹਿੰਦੀ ਚ ਥੋੜੀ ਪੁੱਛੂੰਗੀ ਮੈਂ, ਪੰਜਾਬੀ ਚ ਹੀ ਪੁੱਛੂੰਗੀ।
ਬਸ
ਨਹੀਂ ਨਹੀਂ, ਜਿਵੇਂ ਇਹਨਾਂ ਨੇ ਕਿਹਾ ਨਾ ਕੇਂਦਰੀ ਵਿਦਿਆਲਾ ਮੇ ਤੇ ਹਮ,
ਨਹੀਂ ਨਹੀਂ, ਫਿਰ ਤੁਸੀਂ
ਪਰ ਉਸ 'ਚ ਹਿੰਦੀ ਬਹੁਤ ਬੋਲੀ।
ਹਾਂ
ਹਾਂ
ਹਾਂ, ਹਿੰਦੀ
ਹਿੰਦੀ,
ਹਿੰਦੀ ਬੋਲਦੇ
ਤਾਂ ਪ੍ਰਾਇੋਰਟੀ ਸੀਗੀ।
ਤਾਂ ਹੀ ਤਾਂ ਮੈਂ ਕਿਹਾ ਖਤਰਨਾਕ।
ਹਾਂ।
ਇਹ ਦੁਸ਼ਮਣੀ ਪਵਾ- ਪਵਾਉਣ ਵਾਲੇ ਵੀ ਮੇਲ ਹੀ ਹੁੰਦੇ ਆ,
ਵਾਓ ਹਾਂ,
ਕੁੜੀਆਂ ਖੁਦ ਨਹੀਂ ਕਦੇ ਨਹੀਂ ਏਦਾਂ। ਮਤਲਬ ਮੈਨੂੰ ਇਹ ਲੱਗਦਾ ਕਿ ਯੂਨਿਟੀ, ਇਹ ਕਹਿੰਦੇ ਨਾ ਕੁੜੀਆਂ 'ਚ ਯੂਨਿਟੀ ਨਹੀਂ ਹੁੰਦੀ, ਯੂਨਿਟੀ ਨਹੀਂ ਹੁੰਦੀ, ਉਹਦੇ ਪਿੱਛੇ ਰੀਜ਼ਨ, ਬਹੁਤ ਵੱਡਾ ਰੀਜ਼ਨ ਮੇਲ ਕਮਿਊਨਿਟੀ ਆ।
ਰਾਈਟ।
ਮੈਡਮ ਜੀ ਪੱਟੀ ਕਰ ਦਿਓ, ਇਹ ਸਭ। ਤੇ ਮੈਨੂੰ ਬਹੁਤ ਵਧੀਆ ਲੱਗਦਾ ਜੇ ਡੀਐਮਸ ਆਉਂਦਾ ਨਾ, ਤੇ ਬਹੁਤ ਅੱਛਾ ਫੀਲ ਹੁੰਦਾ ਕਿ ਚਲੋ ਕੋਈ।
ਵਾਓ। ਇਹਨਾਂ ਨੇ ਕੁਲਜਿੰਦਰ ਸਿੱਧੂ ਭਾਈ ਦਾ ਨਾਮ
ਕੁਛ ਵੀ ਔਰ ਸਾਡੇ ਸੀਨੀਅਰ ਨੇ ਬਹੁਤ, ਬਿਲਕੁਲ ਵੀ ਨਹੀਂ, ਮੈਂ ਕਿਉਂ ਉਹਨਾਂ ਦਾ ਨਾਮ ਲਵਾਂਗੀ?
ਗਲਤ ਗੱਲ ਐ ਨਹੀਂ ਕਹਿਣਾ ਹੁੰਦਾ। ਹਾਂ, ਐਦਾਂ ਨਹੀਂ ਕਹਿਣਾ ਹੁੰਦਾ ਭਾਜੀ, ਗਲਤ ਗੱਲ ਹੈ।
ਆ ਦੇਖੋ ਕਿੰਨੇ ਅੱਛੇ ਨਿਕਲਿਆ।
ਸਾਵਨ ਨੂੰ ਫੋਨ ਕਰਕੇ ਸਮਝਾ ਦਿਓ ਅੱਗੇ ਤੋਂ।
ਹਾਂ ਜੀ।
ਚਾਰ ਤਰੀਕ ਨੂੰ ਤੁਸੀਂ ਸਾਰੇ ਜਾਣੇ ਫਿਲਮ ਦੇਖਣ ਜਾਇਓ, ਮੈਂ ਤੇਰੇ ਕੁਰਬਾਨ। ਬਹੁਤ ਸੋਹਣਾ ਕੰਮ ਕੀਤਾ ਹੈ ਸਾਵਨ ਨੇ, ਨਾਇਕਰਾ ਨੇ, ਸਾਰੇ ਜਾਣਿਆਂ ਨੇ। ਪੋਸਟਰ ਤੇ ਜਿਵੇਂ ਦੇਖ ਰਹੇ ਹੋ ਤੁਸੀਂ ਕਿੰਨਾ ਸੋਹਣਾ ਪੋਸਟਰ ਹੈ।
ਹਾਂ
ਮੈਂ ਵੀ ਉਹਦੇ 'ਚ ਜਗਜੀਤ ਬਣਿਆ, ਪ੍ਰੋਫੈਸਰ ਜਗਜੀਤ, ਤੇ ਬਹੁਤ ਆਨੰਦ ਆਊਗਾ ਦੇਖ ਕੇ।
ਜੀ।
ਮੈਂ ਵੀ ਦੇਖੂੰਗਾ, ਤੁਸੀਂ ਵੀ ਦੇਖਣ ਜਾਇਓ।
ਜੀ।
ਮੈਂ ਤੇਰੇ ਕੁਰਬਾਨ।
ਮੈਂ ਤੇਰੇ ਕੁਰਬਾਨ ਫਿਲਮ ਦੀ ਪ੍ਰਮੋਸ਼ਨ ਲਈ ਇਕੱਠੇ ਹੋਏ ਆ ਜੀ ਅਸੀਂ। ਸਾਡੇ ਨਾਲ ਨਾਇਕਰਾ ਜੀ, ਸਾਵਨ ਜੀ ਔਰ ਬੰਟੀ ਭਾਜੀ ਮੌਜੂਦ ਨੇ ਜੀ। ਔਰ ਖਾਸ ਗੱਲ ਇਹ ਹੈ ਕਿ ਸਾਡੇ ਬੰਟੀ ਭਾਜੀ ਹੁਣ ਐਜ਼ ਏ ਐਕਟਰ ਵੀ ਧੱਕ ਪਾਉਣਗੇ ਤੇ ਮਾਸ਼ਾਅੱਲਾ ਕਿਸਮਤ ਬਹੁਤ ਸੋਹਣੀ ਇਹਨਾਂ ਦੀ, ਪਹਿਲੀ ਫਿਲਮ ਨੀਰੂ ਬਾਜਵਾ ਜੀ ਦੇ ਨਾਲ ਆਈ ਸੀਗੀ ਤੇ ਹੁਣ ਮੈਂ ਤੇਰੇ ਕੁਰਬਾਨ ਆ ਰਹੀ ਆ। ਫਿਲਮ ਦੇ ਵਿੱਚ ਇੱਕ ਨਹੀਂ ਦੋ ਦੋ ਹੀਰੋਇਨਸ ਨੇ ਇਕੱਠੇ, ਤੇ ਖੁਸ਼ੀ ਚਿਹਰੇ ਤੇ ਭਾਜੀ ਦੀ ਤੁਸੀਂ ਵੇਖ ਸਕਦੇ ਹੋ। ਭਾਜੀ ਕੀ ਹਾਲ ਨੇ ਜੀ,
ਵਾਹ, ਬਹੁਤ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਕਿਵੇਂ ਚੱਲ ਰਹੀ ਹੈ ਜ਼ਿੰਦਗੀ?
ਜ਼ਿੰਦਗੀ ਬਹੁਤ ਖੂਬਸੂਰਤ, ਜ਼ਿੰਦਗੀ ਖੂਬਸੂਰਤ ਹੈ।
ਕੀ ਬਾਤ ਹੈ। ਨਾਇਕਰਾ ਜੀ ਤੁਸੀਂ ਕਿਵੇਂ ਹੋ ਤੇ ਸਾਵਨ ਜੀ ਤੁਸੀਂ ਕਿਵੇਂ ਹੋ?
ਬਹੁਤ ਵਧੀਆ।
ਬਹੁਤ ਵਧੀਆ, ਚੜ੍ਹਦੀ ਕਲਾ।
ਰਾਈਟ। ਮੈਂ ਤੇਰੇ ਕੁਰਬਾਨ ਲਈ ਅਸੀਂ ਸਾਰੇ ਇਕੱਠੇ ਹੋਏ ਆ ਔਰ ਸਾਵਨ ਜੀ ਸਾਡੇ ਨਾਲ ਮੌਜੂਦ ਨੇ ਔਰ ਸੁੱਖ ਨਾਲ ਅੱਜ ਮੀਂਹ ਵੀ ਬਹੁਤ ਪੈ ਰਿਹਾ ਆ
ਸਾਵਨ ਆਇਆ ਹੈ, ਸਾਵਨ ਆਈ ਹੈ।
ਸਾਵਨ ਆਈ ਹੈ, <laughs> ਕੀ ਬਾਤ ਹੈ। ਮਤਲਬ
ਸਾਵਨ ਦਾ ਨਾਮ ਵੀ ਇਸੇ ਕਰਕੇ ਰੱਖਿਆ ਇਹਦੇ ਘਰਦਿਆਂ ਨੇ।
ਹਾਂਜੀ, ਮਹੀਨਾ ਸੀਗਾ,
ਉਦੋਂ ਸਾਉਣ ਦਾ ਮਹੀਨਾ ਸੀ, ਮੀਂਹ ਇੰਨਾ ਪੈ ਰਿਹਾ ਸੀ, ਜਦੋਂ ਸਾਵਣ ਹੋਈ ਫਿਰ ਸਾਵਨ ਦੀ ਮਦਰ ਕਹਿੰਦੀ ਹੈ ਤਾਂ ਸਾਵਨ ਹੀ ਹੈ।
ਹਾਂ, ਕੀ ਬਾਤ ਹੈ ਜੀ। ਤੇ ਕੁਦਰਤ ਨੂੰ ਵੀ ਇਹ ਮਨਜ਼ੂਰ ਸੀਗਾ ਜਿਹੜੀ ਫਿਲਮ ਆ ਉਹ ਸਾਉਣ ਦੇ ਮਹੀਨੇ ਦੇ ਵਿੱਚ ਆਉਣੀ ਚਾਹੀਦੀ ਹੈ, ਤੇ ਹੁਣ ਪਹਿਲੇ ਹਫਤੇ ਦੇ ਵਿੱਚ ਹੀ ਆ ਜਾਵਾਂਗੇ ਆਪਾਂ, ਹਨਾ, ਤੇ ਕਮਾਲ ਹੋ ਜਾਊਗੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਰਾਈਟ। ਸੋ ਬੰਟੀ ਭਾਜੀ, ਮੈਂ ਇਹ ਤੁਹਾਡੇ ਇਹ ਮਤਲਬ ਬਹੁਤ ਹੈਪੀ ਹਾਂ ਤੁਹਾਡੇ ਤੋਂ ਕਿ ਤੁਸੀਂ ਹੁਣ ਐਜ਼ ਐ ਐਕਟਰ ਵੀ ਆ ਰਹੇ ਹੋ, ਔਰ ਇਹ ਤੁਸੀਂ ਸ਼ਾਇਦ ਇਸ ਕਰਕੇ ਵੀ ਸੋਚਿਆ ਹੋਊਗਾ ਵੀ ਯਾਰ ਜੇ ਚੰਗੇ ਤਰੀਕੇ ਜਿਹੜੀ ਸੰਗਤ ਦੇ ਵਿੱਚ ਰਹਿੰਦੇ ਆਪਾਂ ਉਹਦਾ ਫਰਕ ਬਹੁਤ ਪੈਂਦਾ ਆ। ਤੁਸੀਂ ਅੱਜ ਕੱਲ੍ਹ ਗਿੱਪੀ ਬਾਈ ਦੀ ਸੰਗਤ ਦੇ ਵਿੱਚ ਬਹੁਤ ਰਹਿੰਦੇ ਹੋ। ਪਿੱਛੇ ਮੈਂ ਮੈਨੂੰ ਪਤਾ ਲੱਗਿਆ ਕਿ ਗਿੱਪੀ ਬਾਈ ਦੇ ਫਲੈਟ ਦੇ ਵਿੱਚ ਤੁਸੀਂ ਇੱਕ ਫਿਲਮ ਲਈ ਇਕੱਠੇ ਸੀਗੇ, ਮੁੰਬਈ ਦੇ ਵਿੱਚ ਬਹੁਤ ਟਾਈਮ ਤੁਸੀਂ ਇਕੱਠੇ ਰਹੇ, ਤਾਂ ਇਹ ਸਾਰੀਆਂ ਚੀਜ਼ਾਂ ਮਤਲਬ ਉੱਥੋਂ ਹੀ?
ਅਸੀਂ ਮਿਊਜ਼ਿਕ ਦੀਆਂ ਸ਼ੋਜ਼ ਦੀਆਂ ਤਿਆਰੀਆਂ ਤੂਰੀਆਂ ਕਰਦੇ ਸੀਗੇ।
ਹਾਂ
ਗਿੱਪੀ ਬਾਈ ਦੇ ਸ਼ੋਜ਼ ਦੁਬਾਰੇ ਸ਼ੁਰੂ ਕਰੇ ਨੇ, ਉਹ ਉਹਨਾਂ ਦੀ ਤਿਆਰੀ ਤੂਰੀ ਕੀਤੀ, ਸੈੱਟ ਸੁੱਟ ਬਣਾਏ ਦੁਬਾਰੇ, ਤੇ ਮਿਊਜ਼ਿਕ ਨਵੇਂ ਸਿਰੇ ਤੋਂ ਹੁਣ ਦੁਬਾਰੇ ਫੇਰ ਬਣਾਇਆ।
ਹਾਂ, ਕੀ ਬਾਤ ਹੈ। ਹਾਂ
ਉਹਨਾਂ ਦੇ ਖਾਸੇ ਗਾਣੇ ਨੇ ਜਿਹੜੇ ਹੁਣ ਆਉਣੇ ਨੇ, ਐਲਬਮ ਉਹਨਾਂ ਦੀ ਚੱਲ ਰਹੀ ਹੈ, ਤੇ ਉਹਨਾਂ ਦੀ ਮਿਊਜ਼ਿਕ ਵਾਲੀਆਂ ਚੀਜ਼ਾਂ ਨੇ ਜਿਹੜੀਆਂ, ਉਹਦੇ ਲਈ ਆਪਾਂ ਖਾਸਾ ਟਾਈਮ ਇਕੱਠੇ ਰਹੇ, ਇੱਕ ਦੂਜੇ ਨੂੰ ਸਮਝਿਆ।
ਜੀ, ਹਾਂ, ਕਿਆ ਬਾਤ ਹੈ, ਕਿਆ ਬਾਤ ਹੈ। ਤੇ ਇਹ ਸਾਵਨ ਜੀ, ਤੁਸੀਂ ਦੇਖਿਆ ਹੋਊਗਾ ਕਿ ਯਾਰ ਜੇ ਅਗਰ ਆਪਣੇ ਜਿਹੜੇ ਪੰਜਾਬੀ ਨੇ ਹਨਾ, ਬਹੁਤ ਸਾਰੇ ਨੇ ਇਦਾਂ ਵੀ ਜਿਹਦੇ ਜੇ ਕੋਈ ਕੰਮ ਕਰਨਾ ਆ ਤਾਂ ਫਿਰ ਰੀਝ ਨਾਲ ਕਰੋ। ਜਿਵੇਂ ਬੰਟੀ ਬਾਈ ਆ ਹਨਾ, ਜਿਵੇਂ ਖੁਦ ਹੁਣ ਐਕਟਰ ਵੀ ਆ ਗਏ, ਖੁਦ ਪ੍ਰੋਡਿਊਸਰ ਵੀ ਨੇ, ਮਿਊਜ਼ਿਕ ਬਣਾਉਂਦੇ ਆ, ਸਭ ਕੁਝ ਖੁਦ
ਬਿਲਕੁਲ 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 ਬਿਲਕੁਲ।
ਇੰਨੇ ਵਧੀਆ ਤਰੀਕੇ ਨਾਲ ਸਭ ਕੁਝ ਮੈਨੇਜ ਕਰਦੇ ਆ, ਇਹ ਬਹੁਤ ਮਤਲਬ ਉਹਨਾਂ ਤੋਂ ਸਿੱਖਣ ਵਾਲੀ ਗੱਲ ਆ ਕਿ ਇੰਨਾ ਕੁਝ ਚੀਜ਼ਾਂ ਦੀ ਇਹਨਾਂ ਤੇ ਰਿਸਪੌਂਸਿਬਿਲਟੀ ਆ, ਬਟ ਇਹ ਈਜ਼ੀਲੀ ਇੰਟਰਵਿਊਜ਼ ਵੀ ਹੋ ਰਹੀਆਂ, ਨਾਲ ਨਾਲ ਫੋਨ ਤੇ ਆਪਣਾ ਸਾਰਾ ਕੰਮ ਵੀ ਹੋ ਰਿਹਾ, ਸਾਰਾ ਕੁਝ ਈਜ਼ੀ ਨਾਲ, ਬਹੁਤ ਵਧੀਆ ਨਾਲ,
ਕਰਦੇ ਆ, ਮੈਨੇਜ ਕਰਦੇ ਆ। ਹਾਂ ਹਾਂ, ਕਰ ਦਿੰਦੇ ਆ। ਰਾਈਟ,
ਬਿਲਕੁਲ ਟਾਈਮ ਤੇ ਵੀ ਪਹੁੰਚ ਜਾਂਦੇ ਨੇ ਸਭ ਕਿਤੇ।
ਹਾਂ, ਕਿਆ ਬਾਤ ਹੈ ਜੀ।
ਟਾਈਮ ਤੇ ਵੀ ਪਹੁੰਚਦੇ। ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ।
ਪ੍ਰੈਸ ਕਾਨਫਰੰਸ ਤੇ ਤਾਂ ਮੈਨੂੰ ਲੱਗਦਾ ਭਾਜੀ ਨਾ ਸਾਡੇ ਤੋਂ ਵੀ ਪਹਿਲਾਂ ਪਹੁੰਚ ਗਏ ਸੀਗੇ, ਸਾਨੂੰ ਜੋ ਪਤਾ ਲੱਗਿਆ।
ਅੱਜ ਵੀ ਮੈਂ ਤੁਹਾਡੇ ਤੋਂ ਪਹਿਲਾਂ ਆ ਗਿਆ ਸੀ।
ਆਹ ਕਿਆ ਬਾਤ ਹੈ ਜੀ। ਰਾਈਟ। ਸੋ ਭਾਜੀ, ਇੱਥੇ ਇਹ ਗੱਲ ਮਤਲਬ ਜ਼ਰੂਰ ਕਰਨੀ ਬਣਦੀ ਹੈ ਕਿ ਜਦੋਂ ਮਿਹਨਤ ਕਰਦੇ ਹਾਂ ਆਪਾਂ ਹਨਾ, ਤੁਸੀਂ ਆਪਣੀ ਚੀਜ਼ਾਂ ਨੂੰ ਕਿੰਨੇ ਵਧੀਆ ਤਰੀਕੇ ਨਾਲ ਕੀਤਾ, ਫਿਰ ਉਹ ਕੁਦਰਤ ਨੇ ਇੰਨੀਆਂ ਅੱਛੇ ਤਰੀਕੇ ਨਾਲ ਚੀਜ਼ਾਂ ਮੈਨੇਜ ਹੋਈਆਂ, ਔਰ ਫਿਰ ਕੰਮ ਕਰਦੇ ਕਰਦੇ ਸ਼ਾਇਦ ਤੁਹਾਨੂੰ ਵੀ ਪਤਾ ਨਹੀਂ ਲੱਗਿਆ ਹੋਊਗਾ ਕਿ ਇੰਡਸਟਰੀ ਦਾ ਨੇ ਤੁਹਾਨੂੰ ਕਿਵੇਂ ਅਪਣਾ ਲਿਆ।
ਉਹ
ਇਹ ਤੁਹਾਡੀ ਆਪਣੀ ਇੰਡਸਟਰੀ ਆ ਹੁਣ, ਤੇ ਕਿੰਨੇ ਵਧੀਆ ਤਰੀਕੇ ਨਾਲ ਇਹ ਦਿਨ ਆ ਗਏ ਜਿਹੜੇ ਕਦੇ ਸ਼ਾਇਦ ਸੋਚੇ ਵੀ ਨਹੀਂ ਹੋਣੇ ਹਨਾ। ਤੇ ਤੁਸੀਂ ਫੀਲ ਕਰਦੇ ਹੋ ਵੀ ਯਾਰ ਕਿੱਥੋਂ ਤੁਰੇ ਸੀ ਤੇ ਕਿੱਥੇ ਪਹੁੰਚ ਗਏ ਅੱਜ?
ਹਾਂ, ਬਿਲਕੁਲ ਫੀਲ ਮਹਿਸੂਸ ਹੁੰਦਾ। ਤੇ ਜਦੋਂ ਬੰਦਾ ਘਰੋਂ ਕੁਛ ਲੈ ਕੇ ਨਹੀਂ ਆਇਆ ਹੁੰਦਾ, ਫਿਰ ਗਵਾਉਣ ਦਾ ਡਰ ਹੀ ਨਹੀਂ ਹੁੰਦਾ, ਫਿਰ ਵਧੀਆ ਹੀ ਹੁੰਦਾ ਸਫ਼ਰ ਸਾਰਾ ਕੁਛ।
ਹਾਂ, ਕਿਆ ਬਾਤ ਹੈ ਜੀ। ਸਾਵਨ ਜੀ,
ਹਾਂਜੀ, ਨਹੀਂ ਬਿਲਕੁਲ, ਇਹ ਸਰ ਨੇ ਬਹੁਤ ਵੱਡੀ ਗੱਲ ਕਹਿਤੀ ਆ
ਹੂੰ, ਬਹੁਤ ਵਧੀਆ।
ਹਾਂ,
ਕਿ ਜਦੋਂ ਤੁਸੀਂ ਕੁਛ ਨਹੀਂ, ਕੋਈ ਪਲਾਨਸ, ਕੁਛ ਇੱਦਾਂ ਕੁਛ ਨਹੀਂ ਸੋਚ ਕੇ ਆਏ ਆ, ਕੋਈ ਕੋਈ ਚੀਜ਼ ਨਹੀਂ ਤੁਹਾਨੂੰ ਸਪੋਰਟ ਨਹੀਂ ਐਂਡ ਤੁਸੀਂ ਆਪਣੇ ਬਲਬੂਤੇ ਤੇ ਆਪਣੀ ਇੱਕ ਪਹਿਚਾਨ ਬਣਾਉਣਾ, ਤੇ ਬੰਟੀ ਜੀ ਉਹਦੀ ਇੱਕ ਬਹੁਤ ਵੱਡੀ ਐਗਜ਼ਾਮਪਲ ਆ।
ਹੂੰ, ਕਿਆ ਬਾਤ ਹੈ। ਤੇ ਨਾਇਕਾ ਜੀ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਹਾਂ ਕਿ ਪਿੱਛੇ ਪੋਸਟਰ ਤੁਹਾਡੇ ਬਹੁਤ ਕਮਾਲ ਆ, ਖੂਬਸੂਰਤ ਆ ਮਾਸ਼ਾਅੱਲਾ, ਤੇ ਬੰਟੀ ਬਾਈ ਬਾਰੇ ਦੱਸੋ ਵੀ ਇਹ ਮਤਲਬ ਰੋਮਾਂਟਿਕ ਹੀਰੋ ਕਿਵੇਂ ਦੇ ਨੇ? ਤੇ ਸ਼ਾਇਰ ਫਿਲਮ ਅਸੀਂ ਆਲਰੇਡੀ ਦੇਖ ਚੁੱਕੇ ਹਾਂ, ਚਾਰ ਤਰੀਕ ਨੂੰ ਇਹ ਦੇਖਾਂਗੇ, ਬਟ ਤੁਸੀਂ ਆਪਣੇ ਵਰਡਸ ਦੇ ਵਿੱਚ ਕੀ ਦੱਸਣਾ ਚਾਹੁੰਦੇ ਹੋ? ਮਤਲਬ
ਫਿਲਮ ਦੇ ਸੈੱਟ ਤੇ ਨਾ ਐਵੇਂ ਲੱਗਿਆ ਹੀ ਨਹੀਂ ਕਿ ਬੰਟੀ ਸਰ ਨੇ।
ਹਾਂ
ਹੂੰ
ਤੇ ਜਦ ਸਾਡਾ ਪਹਿਲਾ ਸੀਨ ਵੀ ਸੀ, ਤੇ ਬਿਲਕੁਲ ਵੀ ਇੱਕ ਦੂਜੇ ਨਾਲ ਐਕਟ ਕਰਕੇ ਅਨਕੰਫਰਟੇਬਲ ਫੀਲ ਹੀ ਨਹੀਂ ਹੋਇਆ। ਸਰ ਨੇ ਬਹੁਤ ਹੀ ਮਤਲਬ ਇੱਕ ਐਕਚੁਅਲੀ ਮੈਨੂੰ ਵੀ ਬਹੁਤ ਕੰਫਰਟੇਬਲ ਫੀਲ ਕਰਾਇਆ, ਕਿਉਂਕਿ ਇਹਦੇ ਵਿੱਚ ਤੁਸੀਂ ਦੇਖੋਗੇ ਹੈ ਇੱਕ ਅੱਛੀ ਲਵ ਸਟੋਰੀ ਨਜ਼ਰ ਆਏਗੀ ਤੁਹਾਨੂੰ ਦੇਖਣ ਨੂੰ।
ਕੀ ਬਾਤ ਹੈ।
ਤੇ ਬਸ ਫਿਰ ਉਹ ਜਦ ਤੁਹਾਨੂੰ ਕੋ ਐਕਟਰ ਨੂੰ ਕੰਫਰਟ ਫੀਲ ਹੋ ਜਾਏ, ਮੈਨੂੰ ਲੱਗਦਾ ਫਿਰ ਸਾਹਮਣੇ ਵਾਲਾ ਵਧੀਆ ਐਕਟਰ ਹੀ ਹੈ, ਕਿਉਂਕਿ ਜੇ ਅਨਕੰਫਰਟੇਬਲ ਫੀਲ ਹੁੰਦਾ ਫਿਰ ਨਹੀਂ ਹੁੰਦਾ ਵਧੀਆ।
ਰਾਈਟ। ਜੀ, ਮੈਂ ਤੁਹਾਡੇ ਤੋਂ ਇਹ ਦੋਨਾਂ ਤੋਂ ਇਹ ਜਾਣਨਾ ਚਾਹੁੰਦਾ ਕਿ ਜੋ ਬੰਟੀ ਬਾਈ ਦਾ ਸਵੈਗ ਆ, ਉਹ ਤੋਂ ਤੁਸੀਂ ਨਾਲ ਰਹਿ
ਹਮ
ਸਵੈਗ।
ਕੇ, ਸਵੈਗ ਮੈਂ ਦੱਸਦਾ ਹਾਂ ਕੀ ਆ, ਅ, ਅੱਡੇ ਉੱਤੇ ਖੜੀ ਟਾਈਮ ਪੌਣੇ ਅੱਠ ਦਾ, ਟੈ- ਅ, ਉਡੀਕਦੀ ਫਿਰੇ, ਅ, ਕਿ- ਕਿਵੇਂ ਸੀ ਭਾਜੀ?
ਹੂੰ ਆਈ ਸੀ, ਆਈ ਸੀ।
ਸੌਰੀ ਮੇਰਾ ਹਨਾ, ਤੇ ਤੱਕਦੀ ਫਿਰੇ ਟਾਈਮ ਜੱਟ ਦਾ, ਤਾਂ ਇਹ ਸਵੈਗ ਆ ਬੰਟੀ ਬਾਈ ਦਾ। ਤੇ ਇਹਨੂੰ ਇਹ ਤੋਂ ਜਾਣੂ ਹੋਏ ਤੁਸੀਂ ਜਦੋਂ ਸ਼ੂਟ ਕਰ ਰਹੇ ਸੀ ਫਿਲਮ?
ਇਹ ਲਿਖਤ ਚ ਆ, ਰੀਅਲ ਦੇ ਵਿੱਚ ਤਾਂ ਬੰਟੀ ਜੀ like he is like very sweet,
Pole apart, yes,
Very sweet.
yes,
sophisticated,
ਹਾਂ
and ਬਹੁਤ ਅੱਛੇ ਫੈਮਿਲੀ ਪਰਸਨ ਨੇ ਤੇ ਬਹੁਤ ਚੰਗਾ ਲੱਗਿਆ ਇਹਨਾਂ ਨਾਲ ਕੰਮ ਕਰਕੇ।
ਹਾਂ
ਅਹ, I- ਮਤਲਬ ਉਹ ਹੁੰਦਾ ਨਾ ਕਿ ਉਹੀ ਸਰ ਨਾਇਕਰਾ ਹੋਰਾਂ ਦੀ ਗੱਲ ਕਿ you feel very good ਅਗਰ ਤੁਸੀਂ ਆਪਣੇ ਕੋ ਐਕਟਰ ਤੋਂ ਇੰਨਾ ਕੰਫਰਟੇਬਲ ਹੋ ਕੇ ਅਹ, ਉਹਨਾਂ ਨਾਲ ਕੰਮ ਕਰਦੇ।
ਹੂੰ
ਤੇ ਅਸੀਂ ਆਫ ਸਕਰੀਨ ਵੀ ਅੱਜ ਬੰਟੀ ਜੀ ਨਾਲ ਬੈਠੇ ਆ ਤੇ ਐ ਉਹ ਸਾਨੂੰ ਐਦਾਂ ਫੀਲ ਕਰਾਉਂਦੇ ਕਿ ਅਸੀਂ ਉਹਨਾਂ ਦੇ ਦੋਸਤ ਹੀ ਆ, ਹਨਾ?
ਹੂੰ ਹਾਂ
ਜਦਕਿ ਸੀਨੀਅਰ ਨੇ, ਬਹੁਤ ਸੀਨੀਅਰ ਨੇ।
ਹਾਂ, ਮਤਲਬ ਇੰਨੇ ਸੀਨੀਅਰ ਆ ਸਾਡੇ ਤੋਂ, ਮੈਂ ਏਜ ਵਾਈਜ਼ ਨਹੀਂ ਕਹਿ ਰਹੀ, ਕੰਮ ਵਾਈਜ਼ ਕਹਿ ਰਹੀ ਹਾਂ, ਤੇ ਉਹ
ਔਰ ਸੀਨੀਅਰ
ਕੰਮ ਵਾਈਜ਼।
ਇੰਨੇ ਕੂਲ।
ਨਹੀਂ, ਏਜ ਵੀ ਮੇਰੀ ਵੱਡੀ ਹੋਈ ਆ।
ਹਾਂ, ਉਹ ਮੈਂ ਕਹਿ ਦਿੰਦੀ ਹਾਂ, ਚਲੋ ਕਹਿ ਦਿੰਦੀ, ਤੁਸੀਂ ਚਾਹੁੰਦੇ ਹੋ ਤਾਂ ਕਹਿ ਦਿੰਦੀ ਹਾਂ ਵੀ ਚਲੋ ਉਹਨਾਂ ਨੂੰ ਅਹ, ਤਜਰਬਾ ਸਾਡੇ ਤੋਂ ਬਹੁਤ ਜ਼ਿਆਦਾ, ਐਕਸਪੀਰੀਅੰਸ ਇੰਡਸਟਰੀ ਦਾ ਬਹੁਤ ਜ਼ਿਆਦਾ, ਸੋ ਉਹ ਇੱਕ ਬੜਾ ਇੱਕ ਕੰਫਰਟ ਜ਼ੋਨ ਦੇ ਵਿੱਚ ਅਹ, ਮੈਂ ਸਰ ਦੇ ਨਾਲ ਕੰਮ ਕੀਤਾ।
ਹਾਂ ਹਾਂ ਬੇਸ਼ੱਕ। ਹਾਂ ਹਾਂ ਰਾਈਟ। ਬਟ ਹਾਂ, ਜਿੱਥੇ ਜਿਵੇਂ ਹੁਣ ਚਲੋ ਉਮਰ ਦੀ ਗੱਲ ਚੱਲੀ ਹੈ ਨਾ, ਅਗਰ ਕੋਈ ਇਨਸਾਨ ਦੀ ਤੀਹ ਪੈਂਤੀ ਸਾਲ ਉਮਰ ਵੀ ਆ ਔਰ ਅਗਰ ਉਸਨੇ ਇੱਕ ਵਜੇ ਉੱਠਣਾ, ਰਾਤੀ ਫੇਰ ਸੋ ਜਾਣਾ ਦਸ ਵਜੇ ਤੇ ਸਵੇਰੇ ਫਿਰ ਉਹੀ ਇਹ ਉਹ ਉਹ ਉਸ ਰੂਟੀਨ ਦੇ ਵਿੱਚ ਟਾਈਮ ਗੁਜ਼ਾਰਿਆ ਆ, ਫਿਰ ਉਮਰ ਦਾ ਕਾਹਦੀ ਦਾ ਫਾਇਦਾ?
ਹਾਂ
ਇਨਸਾਨ ਤਾਂ ਉਹ ਆ, ਜਿਵੇਂ ਤੁਸੀਂ ਆਪ ਹੀ ਕਿਹਾ ਸੀਗਾ ਕਿ ਕਿੰਨੀ ਫੋਨ ਤੇ ਸਾਰੀ ਚੀਜ਼ਾਂ ਮੈਨੇਜ ਕਰਦੇ ਆ, ਤਾਂ ਤਜਰਬਾ ਮੈਨੂੰ ਲੱਗਦਾ ਕਿ ਅਗਰ ਤੁਹਾਡੀ ਉਮਰ ਅਠਾਈ ਸਾਲ ਵੀ ਆ ਤਾਂ ਤੁਸੀਂ ਪੰਜਾਹ ਤੋਂ ਵੀ ਪਲੱਸ ਦਾ ਤਜਰਬਾ ਇਕੱਠਾ ਕਰ ਰਹੇ ਹੋ, ਤੁਸੀਂ ਜ਼ਿਆਦਾ ਜਾਗਦੇ ਹੋ, ਆਪਣੇ ਕੰਮ ਨੂੰ ਟਾਈਮ ਦਿੰਦੇ ਹੋ, ਤੇ ਫਿਰ ਰੱਬ ਉਹਦਾ ਰਿਜ਼ਲਟ ਵੀ ਦਿੰਦਾ ਆ, ਰਾਈਟ ਭਾਜੀ?
ਹਾਂ ਜੀ, ਬਿਲਕੁਲ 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 ਬਿਲਕੁਲ।
ਬਿਲਕੁਲ ਬਿਲਕੁਲ, ਹੰਡਰਡ ਪਰਸੈਂਟ।
ਹਾਂ ਜੀ। ਤੇ ਮੈਂ ਭਾਜੀ ਇੱਕ ਚੀਜ਼ ਹੋਰ ਜਾਣਨਾ ਚਾਹੁੰਦਾ ਹਾਂ, ਇੱਕ ਵੀਡੀਓਜ਼ ਅਸੀਂ ਅਪਲੋਡ ਕੀਤੀ ਸੀਗੀ, ਅ, ਯੁਵਰਾਜ ਹੰਸ ਭਾਜੀ ਨਾਲ ਮੈਂ ਇੱਕ ਇੰਟਰਵਿਊ ਕੀਤੀ ਸੀ, ਉਹ ਤੇ ਤੁਹਾਡਾ ਲਾਈਕ ਵੀ ਆਇਆ ਸੀਗਾ ਵੀਡੀਓ ਤੇ, ਹਨਾ। ਯੁਵਰਾਜ ਹੰਸ ਭਾਜੀ ਕਹਿੰਦੇ ਸੀ ਵੀ ਯਾਰ ਅਸੀਂ ਨਾ ਬਹੁਤ ਅ, ਸੋਹਣਾ ਟਾਈਮ ਸਾਰੇ ਇਕੱਠਿਆਂ ਨੇ ਗੁਜ਼ਾਰਿਆ ਹੈ, ਜਿਹਦੇ ਵਿੱਚ ਐਮੀ ਬਾਈ ਨੇ, ਰਣਜੀਤ ਬਾਵਾ ਬਾਈ ਨੇ, ਜੱਸੀ ਗਿੱਲ ਬਾਈ, ਬੱਬਲ ਰਾਏ, ਪ੍ਰਭ ਗਿੱਲ, ਤੁਸੀਂ, ਵਿਨੇਪਾਲ ਬਾਈ ਔਰ ਯੁਵਰਾਜ ਹੰਸ ਭਾਜੀ ਖੁਦ ਤੇ ਹਨਾ, ਹਾਡੀ ਬਾਈ, ਹਨਾ।
ਹਾਰਡੀ।
ਤੇ ਉਹ ਨਾ ਵੀ ਮੈਂ ਹੁਣ ਸੋਚ ਰਿਹਾ ਆ ਵੀ ਹੁਣ ਇੱਕ ਨਾ ਕਿਸੇ ਦਿਨ ਮੈਂ WhatsApp group ਬਣਾਵਾਂ ਸਾਰਿਆਂ ਦਾ, ਤੇ ਅਸੀਂ ਜਿਹੜੀ ਉਹ ਪੁਰਾਣੀ ਖੱਪ ਸੀ ਨਾ ਉਹ ਦੁਬਾਰੇ ਪਾਈਏ।
ਹੂੰ
ਇਹ ਨਾ ਸੱਚਾਈ ਆ ਦੁਨੀਆ ਦੀ, ਜਿਹੜੇ ਸਕੂਲ ਵਾਲੇ ਆਪਣੇ ਦੋਸਤ ਹੁੰਦੇ ਆ, ਕਦੇ ਜ਼ਿੰਦਗੀ 'ਚ ਮਿਲ ਨਹੀਂ ਹੁੰਦਾ, ਉਹ ਟਾਈਮ ਹਰ ਇਨ- ਅਹ ਹਰ ਦੋਸਤ ਦੇ ਬਰਥਡੇ ਤੇ ਪਾਰਟੀ ਕਰਨੀ, ਉਹ ਟਾਈਮ ਫਿਰ ਪਿੱਛੇ ਰਹਿ ਜਾਂਦਾ ਆ। ਬਟ ਤੁਸੀਂ ਕਦੇ ਇਹਨੂੰ ਪੁਸ਼ ਕਰਕੇ ਹੁਣ ਕੋਸ਼ਿਸ਼ ਕੀਤੀ ਵੀ ਯਾਰ ਦੁਬਾਰਾ ਮਿਲੀਏ, ਬੈਠੀਏ, ਗੱਲਬਾਤ ਕਰੀਏ?
ਉਦੋਂ ਮੈਂ ਮੈਂ ਦੱਸ ਉਦੋਂ ਕੀ ਹੋਇਆ ਸੀਗਾ, ਜਦੋਂ ਜੱਸੀ ਗਿੱਲ, ਬੱਬਲ ਰਾਏ, ਪ੍ਰਭ ਗਿੱਲ, ਹਾਰਡੀ ਤੇ ਖੈਰੇ ਹੋਣੀ ਜਾਂ ਯੁਵਰਾਜ ਹੰਸ, ਰਾਜਾ ਬਾਠ, ਹਾਂ, ਇਹ ਜਦੋਂ ਵਿਨੇਪਾਲ ਬੁੱਟਰ, ਜਦੋਂ ਇਹ ਸਾਰੇ ਜਾਣੇ ਉਦੋਂ ਇਕੱਠੇ ਹੋਏ ਨਾ, ਉਦੋਂ ਸੀਗਾ ਅਮਰਿੰਦਰ ਬਾਈ ਦੀ ਫਿਲਮ ਸੀ ਡੈਡੀ ਕੂਲ ਮੁੰਡੇ ਕੂਲ।
ਹੂੰ ਹਾਂ, ਰਾਜਾ ਬਾਠ ਬਾਈ, ਹਾਂ ਡੈਡੀ ਕੋਲ ਮੁੰਡੇ।
ਉਹਦੀ ਅਸੀਂ ਪਹਿਲੀ ਵਾਰੀ ਕਿਸੇ ਪੰਜਾਬੀ ਫਿਲਮ the on ground promotion ਕੀਤੀ ਸੀ ਸਾਰੇ ਪੰਜਾਬ 'ਚ।
ਅੱਛਾ ਜੀ।
ਸਾਰੇ ਸਾਨੂੰ ਪਤਾ ਹੀ ਨਹੀਂ ਹੁੰਦਾ ਸੀ, ਅਸੀਂ ਬਸ ਅੱਗੇ ਦੀ ਅੱਗੇ ਪਲਾਨ ਕਰਦੇ ਗਏ, ਕਦੇ ਕਿਸੇ ਕਾਲਜ ਚਲੇ ਗਏ, ਕਦੇ ਕਿਸੇ ਸ਼ਹਿਰ ਚਲੇ ਗਏ।
ਅੱਛਾ ਜੀ।
ਉਦੋਂ ਮੈਂ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕੀਤਾ ਸੀ।
ਅੱਛਾ ਜੀ।
ਗੁਰੂ ਵੀ ਨਾਲ ਹੁੰਦਾ ਸੀ, ਗੁਰੂ ਦਾ ਕੋਈ ਗਾਣਾ ਨਹੀਂ ਆਇਆ ਸੀ ਉਦੋਂ।
ਗੁਰੂ ਰੰਧਾਵਾ ਵੀਰਾ। ਅੱਛਾ, ਕਿਆ
ਹਾਂਜੀ ਹਾਂਜੀ, ਉਹ ਸਟੇਜ ਤੇ ਉਹਨੂੰ ਸਭ ਤੋਂ ਪਹਿਲੇ ਆਪਾਂ ਪਰਫਾਰਮ ਕਰਵਾਉਂਦੇ ਹੁੰਦੇ ਸੀ। ਸਾਨੂੰ ਉੱਥੇ ਪਤਾ ਲੱਗ ਗਿਆ ਸੀ ਵੀ ਇਹ ਵੱਡਾ ਸਟਾਰ ਬਣੂਗਾ ਵੱਡਾ ਹੋ ਕੇ, ਮਤਲਬ ਅੱਗੇ ਜਾ ਕੇ।
ਅੱਛਾ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਤੇ ਉਹ ਅਮਰਿੰਦਰ ਬਾਈ ਦੀ ਪ੍ਰਮੋਸ਼ਨ ਲਈ ਆਪਾਂ ਔਨ ਗਰਾਊਂਡ ਸਾਰੇ ਇਕੱਠੇ ਹੋ ਕੇ ਅਸੀਂ ਇੱਕ ਡੇਢ ਮਹੀਨਾ ਸਾਰੇ ਪੰਜਾਬ 'ਚ ਘੁੰਮਦੇ ਰਹੇ।
ਅੱਛਾ ਜੀ।
ਅਸੀਂ ਕਦੇ ਕਿਹੜੇ ਕਾਲਜ ਚਲੇ ਜਾਂਦੇ ਸੀ, ਅਸੀਂ ਕਦੇ ਕਿਤੇ ਚਲੇ ਜਾਂਦੇ ਸੀ। ਫਿਰ ਉੱਥੇ ਅਸੀਂ ਸਾਰੇ, ਸਾਡੀ ਸਭ ਦੀ ਯਾਰੀ ਦੋਸਤੀ ਹੋ ਗਈ।
ਅੱਛਾ ਜੀ।
ਇਕੱਠੇ ਮੈਂ ਕੀਤਾ ਸੀਗਾ ਸਾਰਿਆਂ ਨੂੰ ਵੀ ਆਪਾਂ ਯਾਰ ਜਾਣਾ ਪ੍ਰਮੋਸ਼ਨ ਲਈ।
ਠੀਕ ਹੈ ਜੀ, ਤੇ ਹੁਣ ਦੁਬਾਰੇ?
ਜਿਹਨੂੰ ਜਿਹਨੂੰ ਮੈਂ ਕਹਿੰਦਾ ਗਿਆ, ਕਿਸੇ ਨੇ ਮਨਾ ਹੀ ਨਹੀਂ ਕੀਤਾ।
ਕਿਆ ਬਾਤ।
ਕਈਆਂ ਨੇ ਮਗਰੋਂ ਜੁਆਇਨ ਕਰ ਲਿਆ। ਉਦੋਂ ਫੇਸਬੁੱਕ ਨਵੀਂ ਨਵੀਂ ਚੱਲੀ ਸੀ ਤੇ ਫੇਸਬੁੱਕ ਤੇ ਆਪਾਂ ਪੋਸਟਾਂ ਪੂਸਟਾਂ ਪਾਉਂਦੇ ਸੀਗੇ, ਤੇ ਫਿਰ ਕਈ ਜਣਿਆਂ ਨੇ ਮਗਰੋਂ ਉਹ ਸਾਡਾ ਗਰੁੱਪ ਜੁਆਇਨ ਕਰ ਲਿਆ।
ਅੱਛਾ ਜੀ। ਹੂੰ। ਕਿਆ ਬਾਤ ਹੈ। ਤੇ ਉਹ ਮਤਲਬ ਬਹੁਤ ਗੋਲਡਨ ਪੀਰੀਅਡ ਆ, ਤੇ ਉਹਦੀਆਂ ਭਾਜੀ ਵੀਡੀਓਜ਼ ਮੈਨੂੰ ਲੱਗਦਾ ਹੁਣ ਪਿੱਛੇ ਵੀ ਵਾਇਰਲ ਹੋਈਆਂ ਸੀ ਹਨਾ, ਜਦੋਂ ਅਮਰਿੰਦਰ ਭਾਈ ਕਹਿ ਰਹੇ ਸੀ ਪ੍ਰਭ ਗਿੱਲ ਭਾਈ ਬਾਰੇ, ਮਤਲਬ ਉਹਨਾਂ ਤੇ ਕੁਝ ਤਵਾ ਲਾਉਂਦੇ ਆ ਸ਼ਾਇਦ ਹਨਾ।
ਹਾਂ, ਹੁਣ ਵੀ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਹਾਂ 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 ਹਾਂ, ਉਹ ਥੋੜਾ ਮੋਟਾ ਵੱਧ ਸੀ ਉਦੋਂ, ਤਾਂ ਮਜ਼ਾਕ ਕਰਦੇ ਰਹਿੰਦੇ ਸੀ ਉਹਨੂੰ।
ਹਾਂ। ਅੱਛਾ ਜੀ। ਠੀਕ, ਕਿਆ ਬਾਤ ਹੈ ਜੀ। ਤੇ ਭਾਜੀ ਇਹ ਦੁਬਾਰੇ ਕਿ ਹੋ ਸਕਦਾ ਪੋਸੀਬਲ ਮਤਲਬ?
ਨਹੀਂ ਨਹੀਂ, ਪੋਸੀਬਲ ਹੀ ਆ, ਪੋਸੀਬਲ ਨਾ ਕੀ।
ਨਹੀਂ, ਮਤਲਬ ਟਾਈਮ ਦੇ ਰੁਝੇਵੇਂ ਕਰਕੇ ਆ ਮਤਲਬ।
ਨਹੀਂ ਨਹੀਂ, ਸਾਰੇ ਆਪੋ ਆਪਣੇ ਬਿਜ਼ੀ ਹੋ ਗਏ। ਵਿੱਚ ਦੀ ਕੈਨੇਡਾ ਚਲਾ ਗਿਆ ਸੀ ਪ੍ਰਭ ਗਿੱਲ, ਤੇ ਜੱਸੀ ਤੇ ਬੱਬਲ ਆਪਣੀਆਂ ਚੀਜ਼ਾਂ ਚ ਲੱਗ ਗਏ ਸੀਗੇ ਫਿਰ।
ਹਾਂ, ਲੱਗ ਗਈ ਸੀ, ਹਾਂ।
ਪਰ ਸਾਰਿਆਂ ਦੀ ਸਾਡੀ ਗੱਲ ਹੁੰਦੀ ਰਹਿੰਦੀ ਆ ਆਪਸ ਚ।
ਹਾਂ,
ਯੁਵਰਾਜ ਨਾਲ ਵੀ, ਜੱਸੀ ਗਿੱਲ ਨਾਲ ਤਾਂ ਆਲਮੋਸਟ ਮੇਰੀ ਹਫ਼ਤੇ 'ਚ ਹੁੰਦੀ ਵੀ ਰਹਿੰਦੀ ਹੈ ਗੱਲ, ਸਾਰਿਆਂ ਨਾਲ ਗੱਲ ਹੁੰਦੀ ਵੀ ਰਹਿੰਦੀ ਹੈ।
ਕਿਆ ਬਾਤ ਹੈ। ਰਾਈਟ ਭਾਜੀ, ਇਹ ਤੁਸੀਂ ਕਦੇ ਫੀਲ ਕਰਦੇ ਹੋਵੋਗੇ ਵੀ ਯਾਰ ਅਸੀਂ ਇੱਕ ਸਾਡਾ ਗਰੁੱਪ ਸੀਗਾ ਜੋ ਕਾਲਜ 'ਚ ਪੜ੍ਹਦਾ ਹੁੰਦਾ ਸੀਗਾ ਤੇ ਬਾਅਦ 'ਚ ਸਾਰਿਆਂ ਨੇ ਤਰੱਕੀ ਕਰਕੇ ਆਪਦਾ ਆਪਦੀ ਦੁਕਾਨ ਖੋਲ੍ਹ ਲਈ, ਇੱਦਾਂ ਫੀਲ ਹੁੰਦਾ ਹੋਊਗਾ ਨਾ? ਤੇ ਅਸੀਂ ਆਪਣੇ ਯਾਰਾਂ ਦੋਸਤਾਂ ਦੀ ਤਰੱਕੀ ਦੇ ਵਿੱਚ ਖੁਸ਼ ਵੀ ਹੁੰਦੇ ਹਾਂ, ਉਹਨਾਂ ਦਾ ਸ਼ਾਇਦ ਉਹ ਖੁਸ਼ੀ ਤੁਸੀਂ ਫੀਲ ਵੀ ਕਰਦੇ ਹੋਵੋਗੇ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਮੈਂ ਉਦੋਂ ਸਪੀਡ ਰਿਕਾਰਡ ਮੈਨੇਜ ਕਰਦਾ ਹੁੰਦਾ ਸੀ, ਤੇ ਉਦੋਂ ਜਿਹੜੀ ਸਾਡੀ ਕੰਪਨੀ ਸੀ, ਬਾਕੀ ਕੰਪਨੀਆਂ ਨੇ ਉਹ ਉਦੋਂ ਕੁ ਦਾ ਟਾਈਮ ਪੀਰੀਅਡ ਸੀ, ਬਾਕੀਆਂ ਨੂੰ ਲੱਗਦਾ ਸੀਗਾ ਵੀ ਹੁਣ ਸ਼ਾਇਦ ਅੱਗੇ ਕੰਮ ਚੱਲਣਾ ਨਹੀਂ ਮਿਊਜ਼ਿਕ ਦਾ ਜਾਂ ਚੀਜ਼ਾਂ ਦਾ, ਬਾਕੀਆਂ ਨੇ ਕੰਮ ਕਰਨਾ ਘੱਟ ਕਰਤਾ ਸੀ ਤੇ ਅਸੀਂ ਇਕੱਲੇ ਹੀ ਸੀਗੇ ਜੇ ਅਸੀਂ ਦਿਨ ਰਾਤ ਲੱਗੇ ਹੋਏ ਸੀ ਵੀ ਨਹੀਂ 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 ਨਹੀਂ, ਇਹਦਾ ਤਾਂ ਵੇ ਆਊਟ ਨਿਕਲੂਗਾ, ਚੀਜ਼ਾਂ ਵੱਡੀਆਂ ਹੋਣਗੀਆਂ ਮਿਊਜ਼ਿਕ 'ਚ, ਤੇ ਵੱਡੀਆਂ ਹੋ ਗਈਆਂ।
ਅੱਛਾ ਜੀ। ਜੀ। ਹਾਂ। ਰਾਈਟ। ਰਾਈਟ। ਤੇ ਜਦੋਂ ਭਾਜੀ ਤੁਸੀਂ ਉਦੋਂ ਕੰਮ ਕਰਦੇ ਸੀਗੇ ਵੀ ਇਹ ਜਿਹੜਾ ਮਤਲਬ ਰੋਮਾਂਟਿਕ ਜਿਹੜਾ ਐਂਗਲ ਆ ਉਦੋਂ ਸਾਂਭ ਕੇ ਰੱਖਿਆ ਜੀ ਫਿਰ ਵੀ ਕੋਈ ਗੱਲ ਨਹੀਂ ਦੋ ਹਜ਼ਾਰ ਪੱਚੀ ਜੀ?
ਨਹੀਂ ਨਹੀਂ, ਉਹ ਉਹ ਤਾਂ ਪਤਾ ਹੀ ਨਹੀਂ ਸੀਗਾ ਇਹ ਚੀਜ਼ਾਂ ਦਾ।
ਤੇ ਇਹ ਮਤਲਬ ਨਹੀਂ ਸੀਗਾ ਉਦੋਂ, ਇਹ ਹੁਣ ਸ਼ਾਇਰ ਤੋਂ ਬਾਅਦ ਕਹਿ ਸਕਦੇ ਹਾਂ।
ਨਹੀਂ ਨਹੀਂ, ਉਹ ਤਾਂ ਹਾਂ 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 ਹਾਂ, ਬਿਲਕੁਲ ਬਿਲਕੁਲ।
ਤੇ ਸਾਵਨ ਜੀ, ਮੈਂ ਜਿਵੇਂ ਰੋਮਾਂਟਿਕ ਦੀ ਗੱਲ ਚੱਲੀ ਆ ਨਾ, ਤੇ ਭਾਈ ਅਸੀਂ ਤਾਂ ਇਹਨਾਂ ਦਾ ਮਤਲਬ ਹਰਜੀਤਾ ਫਿਲਮ ਦੇ ਵਿੱਚ ਜੋ ਇਹਨਾਂ ਦੇ ਰੋਮਾਂਟਿਕ ਟਰੈਕ ਨੇ ਉਹ ਬਹੁਤ ਇੰਜੋਏ ਕੀਤੇ ਆ। ਤੇ ਮੱਲੋ ਮੱਲੀ ਮੇਰਾ ਨਾ ਜੀ ਕਰ ਜਾਂਦਾ ਜਦੋਂ ਵੀ ਸਾਵਨ ਜੀ ਬੈਠੇ ਹੁੰਦੇ ਆ ਵੀ ਉਹਦੀ ਗੱਲ ਕਰ ਲਈ ਆਪਾਂ, ਗਾਉਣ ਨੂੰ ਨਹੀਂ ਵੀ ਸੁਣਨ ਨੂੰ ਉਹਦੀਆਂ ਸਟੋਰੀਜ਼ ਤੇ, ਕਿਉਂਕਿ ਉਹ ਬਹੁਤ
ਗਾਉਣ ਨੂੰ।
ਹਰਜੀਤਾ।
ਹਾਂ
ਹਾਂ। ਤੇ ਭਾਜੀ ਤੁਸੀਂ ਵੀ ਮਤਲਬ ਕੀ ਕਹਿਣਾ ਚਾਹੋਗੇ ਉਹਦੀ ਪਰਫਾਰਮੈਂਸ ਬਾਰੇ ਔਰ ਉਹਦਾ ਹਰਜੀਤਾ ਦਾ ਜੋ ਮਿਊਜ਼ਿਕ ਸੀਗਾ?
ਯਾਰ, ਮੈਂ ਹਰ ਜਦੋਂ ਇਹ ਹਰਜੀਤ ਦੀ ਤਿਆਰੀ ਕਰਦੇ ਸੀ ਨਾ ਸਾਵਨ, ਉਦੋਂ ਨਹੀਂ ਉਦੋਂ ਨਹੀਂ ਮਿਲੇ ਅਸੀਂ।
ਹਾਂ।
ਮੈਂ ਉਦੋਂ ਉਹਦੀ ਤਿਆਰੀ ਕਰਨ ਵੇਲੇ ਉਹ ਹਾਕੀ ਵਾਲਾ ਚੰਡੀਗੜ੍ਹ ਗਰਾਊਂਡ ਸੀਗਾ, ਉੱਥੇ ਤਰਤਾਲੀ ਵਾਲੇ,
ਤਰਤਾਲੀ ਕਿ ਬਤਾਲੀ, ਹਾਂਜੀ।
ਹੂੰ
ਬਤਾਲੀ ਤਰਤਾਲੀ ਵਾਲੇ ਗਰਾਊਂਡ 'ਚ ਤਿਆਰੀ ਕਰਦੇ ਹੁੰਦੇ ਸੀ। ਉੱਥੇ ਮੈਂ ਮਿਲਣ ਗਿਆ ਸੀ ਕਈ ਵਾਰੀ ਜਗਦੀਪ ਨੂੰ, ਦਾਦੂ ਨੂੰ ਤੇ ਆਪਣਾ ਐਮੀ ਨੂੰ।
ਹੂੰ ਹੂੰ
ਤੇ ਮੈਨੂੰ ਐਂ ਪਤਾ ਲੱਗਿਆ ਸੀ ਵੀ ਇੰਨੀ ਤਿਆਰੀ ਕਰ ਰਹੇ ਨੇ ਫਿਲਮ ਦੀ, ਤੇ ਮੈਂ ਬਹੁਤ ਐਕਸਾਈਟਡ ਸੀ ਵੀ ਜਦੋਂ ਇਹ ਫਿਲਮ ਆਵੇ ਤੇ ਮੈਂ ਦੇਖਾਂ। ਫਿਰ ਪਹਿਲੇ ਦਿਨ ਹੀ ਫਿਲਮ ਦੇਖਣ ਗਿਆ ਇਹ, ਤੇ ਫਿਲਮ ਬਹੁਤ ਮੈਨੂੰ ਬਹੁਤ ਕਮਾਲ ਦੀ ਫਿਲਮ ਲੱਗੀ, ਹਨਾ।
ਸਭ ਨੂੰ ਪਸੰਦ ਆਈ ਸੀ ਉਹ ਫਿਲਮ।
ਤੇ ਫਿਰ ਉਹ 'ਚ ਦੇਖਿਆ ਮੈਂ ਕਿਹਾ ਯਾਰ ਨਵੀਂ ਕੁੜੀ ਆ, ਕਿੰਨਾ ਵਧੀਆ ਕੰਮ ਕਰ ਰਹੀ ਆ। ਤੇ ਉੱਥੋਂ ਥੀਏਟਰ ਚੋਂ ਨਿਕਲ ਕੇ ਮੈਂ ਕਾਰ 'ਚ ਬੈਠ ਕੇ ਸਾਵਨ ਨੂੰ ਮੈਸੇਜ ਕੀਤਾ, ਇੰਸਟਾਗ੍ਰਾਮ ਤੇ ਪੇਜ ਲੱਭਿਆ।
ਕਿਆ ਬਾਤ ਹੈ ਜੀ। ਅੱਛਾ ਜੀ, ਫਿਰ ਰਿਪਲਾਈ ਆਇਆ ਨਾ ਉਹਦਾ?
ਫਿਰ ਹਾਂ ਹਾਂ
ਮੈਂ ਖੁਸ਼ ਇੰਨੀ ਜ਼ਿਆਦਾ ਕਿਉਂਕਿ ਮੈਨੂੰ ਇੰਡਸਟਰੀ ਤੋਂ ਪਹਿਲੇ ਪਰਸਨ ਸੀ ਜ- ਜਿਹੜਾ ਮੈਨੂੰ, ਜਿਨ੍ਹਾਂ ਨੇ ਮੈਨੂੰ ਮੈਸੇਜ ਕੀਤਾ, ਮੇਰੇ ਲਈ ਬਹੁਤ ਵੱਡੀ ਗੱਲ ਸੀ।
ਆਹਾ ਆਹਾ, ਕਿਆ ਬਾਤ ਹੈ, ਵੱਡਾ ਪਾਣਾ।
ਉਹ ਮੈਂ ਕਦੀ ਨਹੀਂ ਭੁੱਲ ਸਕਦੀ ਲਾਈਫ ਟਾਈਮ।
ਹਾਂ, ਮੈਂ ਤੇ ਮੇਰੀ ਵਾਈਫ ਫਿਲਮ ਦੇਖ ਰਹੇ ਸੀ ਤੇ ਸਾਨੂੰ ਐਂ ਲੱਗੀ ਜਾਂਦਾ ਸੀ ਯਾਰ ਕਿੰਨੀ ਨੈਚੁਰਲ ਐਕਟਰ ਆ ਕੁੜੀ, ਬੜਾ ਵਧੀਆ ਕੰਮ ਕਰ ਰਹੀ ਆ।
ਹਾਂ, ਰਾਈਟ। ਮੈਂ ਇਹ ਗੱਲ ਮੇਰੇ ਦਿਲੋਂ ਨਿਕਲ ਰਹੀ ਆ, ਮੈਂ ਕਹਿ ਦਵਾਂ ਨਾ ਗੱਲ ਇੱਕ, ਮੈਨੂੰ ਇਦਾਂ ਲੱਗਦਾ ਵੀ ਸਾਵਨ ਦਾ ਜੇ ਬਹੁਤ ਕੁਝ ਬਾਕੀ ਆ, ਜੇ ਉਹਨਾਂ ਦਾ ਥੋੜਾ ਟਾਈਮ ਆਉਣਾ, ਮਤਲਬ ਜੇ ਆਉਣ ਵਾਲਾ ਆ, ਹਨਾ?
ਹਾਂਜੀ ਹਾਂਜੀ ਬਿਲਕੁਲ, ਮੈਨੂੰ ਤਾਂ ਬੜੀ ਖੁਸ਼ੀ ਹੋਈ ਹੈ ਜਾਣ ਕੇ ਕਿ ਤੁਸੀਂ ਇਹ ਗੱਲ ਕਹੀ।
ਹਾਂ ਹਾਂ, ਕਿਉਂਕਿ ਅਸੀਂ ਤੁਹਾਡੀ ਪਰਫਾਰਮੈਂਸ ਦੇਖੀ ਆ, ਜਿਵੇਂ ਮੋਹ ਦੇ ਵਿੱਚ ਵੀ ਵੇਖੀ ਆ ਤਾਂ।
ਮਤਲਬ ਮੈਨੂੰ ਵੀ ਇਹ ਲੱਗਦਾ ਕਿ ਬ- ਬ- ਕਿ ਸ਼ਾਇਦ ਇਨ ਫਿਊਚਰ ਹਰ ਇੱਕ ਪਰਸਨ ਦੀ ਲਾਈਫ ਦੇ ਵਿੱਚ, ਮੈਂ ਹਰਜੀਤਾ ਨੂੰ ਇਨਫੈਕਟ ਇਦਾਂ ਦੀ ਫਿਲਮ ਮੰਨਦੀ ਹਾਂ ਕਿ ਉਹ ਮੇਰੀ ਲਾਈਫ ਦੀ ਇੱਕ ਐਸੀ ਫਿਲਮ ਆ ਕਿ ਅਹ, ਹਰ ਕਿਸੇ ਦੀ ਕਿਸਮਤ 'ਚ ਨਹੀਂ ਹੁੰਦਾ ਕਿ ਇੰਨਾ ਗੁੱਡ, ਏਡੀ ਚੰਗੀ ਫਿਲਮ ਦੇ ਨਾਲ ਡੈਬਿਊ ਕਰਨਾ।
ਹਾਂ,
ਇਹ ਬੜੇ ਵੱਡਾ ਅਹ, ਇੱਕ ਗੋਡ ਗਿਫਟ ਸੀ
ਰਾਈਟ
ਬਿਲਕੁਲ।
ਮੈਨੂੰ।
ਰਾਈਟ,
ਉਹ ਉਹਦੇ ਲਈ ਵੀ ਮੈਂ ਬਹੁਤ ਬਲੈਸਡ ਹਾਂ।
ਜੀ
ਬਟ ਆਫ ਕੋਰਸ ਯੈਸ ਕਿ ਆਏ ਟਾਈਮ ਆਏ ਹੋ, ਚੰਗਾ ਟਾਈਮ ਆਏ।
ਜੀ ਜੀ ਜੀ। ਤੇ ਭਾਜੀ ਇਹ ਨਾ ਕਈ ਵਾਰੀ ਬਾਲੀਵੁੱਡ 'ਚ ਵੀ ਇਦਾਂ ਹੁੰਦਾ ਆ, ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਡੀ ਇੰਡਸਟਰੀ 'ਚ ਹੀ ਇਦਾਂ ਹੁੰਦਾ ਆ। ਕਈ ਵਾਰੀ ਨਾ ਬਹੁਤ ਗੁੱਡ ਫਿਲਮ ਉਹ ਸਿਨੇਮਾ 'ਚ ਨਹੀਂ ਐਪਰੀਸ਼ੀਏਟ ਹੁੰਦੀ, ਬਾਅਦ 'ਚ ਹੋ ਜਾਂਦੀ ਆ।
ਹੂੰ
ਹੁੰਦਾ ਕਈ ਵਾਰੀ, ਪਤਾ ਨਹੀਂ ਕਈ ਵਾਰੀ ਕਿੰਨੀਆਂ ਵਧੀਆ ਵਧੀਆ ਫਿਲਮਾਂ ਨੇ, ਬਹੁਤ ਫਿਲਮਾਂ ਨੇ ਪੰਜਾਬੀ ਦੀਆਂ ਵੀ ਜਿਹੜੀਆਂ ਮੈਨੂੰ ਇੰਨੀਆਂ ਪਸੰਦ ਨੇ।
ਆਪਣੇ ਇੱਥੇ ਥੋੜਾ ਜ਼ਿਆਦਾ ਹੁੰਦਾ ਆ।
ਸੋ ਕਈ ਵਾਰੀ ਕਨੈਕਸ਼ਨ ਨਹੀਂ ਬਣ ਪਾਉਂਦਾ ਕਿਸੇ ਤਰੀਕੇ, ਜਾਂ ਟ੍ਰੇਲਰ ਨਹੀਂ ਉੱਦਾਂ ਦਾ ਬਣ ਪਾਉਂਦਾ, ਜਾਂ ਮਿਊਜ਼ਿਕ ਨੂੰ ਜਾਂ ਕਿਸੇ ਵੀ ਚੀਜ਼ ਤੋਂ ਆਡੀਅੰਸ ਦਾ ਕਨੈਕਸ਼ਨ, ਜਾਂ ਜਿਹੜਾ ਆਡੀਅੰਸ ਦਾ ਮਨ ਨਹੀਂ ਕਰਦਾ ਵੀ ਯਾਰ ਚਲੇ ਜਾਈਏ ਦੇਖਣ।
ਹਾਂ, ਹੋ ਜਾਂਦਾ। ਹਾਂ,
ਹੈ ਤਾਂ ਮੋਹ ਕਿੰਨੀ ਸੋਹਣੀ ਫਿਲਮ ਆ, ਹਰਜੀਤਾ ਕਿੰਨੀ ਵਧੀਆ ਫਿਲਮ ਹੈ, ਮੌੜ
ਮੋ ਜਾਂ ਮੋੜ ਦੇਖੀ ਸੀ ਅਸੀਂ।
ਮੋੜ ਬਹੁਤ ਅੱਛਾ।
ਬਹੁਤ ਵਧੀਆ ਫਿਲਮ ਹੈ, ਵਧੀਆ ਫਿਲਮ ਹੈ।
ਹਾਂ
ਫਿਰ ਆਪਣੀ ਭੱਜੋ ਵੀਰੋ ਵੇ ਬਹੁਤ ਕਮਾਲ ਦੀ ਫਿਲਮ ਸੀ।
ਹਾਂ, ਬਹੁਤ ਕਮਾਲ, ਤੇ ਹੁਣ ਸਾਰੇ YouTube ਤੇ ਪਸੰਦ ਕਰਦੇ ਆ ਉਸ ਫਿਲਮ ਨੂੰ, ਬਹੁਤ ਸਭ ਨੇ ਦੇਖੀ ਹੋਈ ਆ, ਪੂਰੇ ਪੰਜਾਬ ਨੇ ਦੇਖੀ ਹੋਈ ਆ ਉਹ।
ਹੂੰ ਹੂੰ ਹਾਂ ਹਾਂ, ਬਹੁਤ ਵਧੀਆ।
ਬਟ ਇਹ ਹੋ ਜਾਂਦਾ ਕਦੇ ਕਦੇ ਹਨ।
ਹੋਰ ਵੀ ਕਿੰਨੀਆਂ ਫਿਲਮਾਂ ਨੇ ਜਿਹੜੀਆਂ ਉਹਨਾਂ ਨੇ ਥੀਏਟਰ 'ਚੋਂ ਉਸ ਤਰੀਕੇ ਵਰਕ ਨਹੀਂ ਕੀਤਾ, ਪਰ ਬਹੁਤ
ਜੀ,
ਓ ਟੀ ਟੀ ਤੇ ਵਧੀਆ ਕਰ।
ਓ ਟੀ ਟੀ ਤੇ ਵਧੀਆ ਕਰ।
ਵਧੀਆ ਫਿਲਮਾਂ ਨੇ। ਜਿਵੇਂ ਕਲੀ ਜੋਟਾ ਜੇ ਵਧੀਆ ਫਿਲਮ ਸੀ ਤੇ ਉਹਨੇ ਪਰਫੋਰਮ ਵੀ ਕੀਤਾ ਵਧੀਆ।
ਹਾਂ, ਕਿਸਮਤ ਨੇ ਪਰਫਾਰਮ ਕੀਤਾ ਸੀ।
ਤੇ ਹਾਂ, ਕਿਸਮਤ ਵਧੀਆ ਫਿਲਮ ਸੀ, ਨਵੀਂ ਚੀਜ਼ ਸੀ, ਉਹਨੇ ਪਰਫੋਰਮ ਵੀ ਵਧੀਆ ਕੀਤਾ।
ਜੀ ਹਾਂ, ਜੀ ਰਾਈਟ।
ਸੁਫਨਾ ਵਧੀਆ ਫਿਲਮ ਸੀ। ਸੋ ਮੈਨੂੰ ਐਂ ਲੱਗਦਾ ਇੱਦਾਂ ਦੀਆਂ ਨਵੀਆਂ ਨਵੀਆਂ ਚੀਜ਼ਾਂ ਆਉਣੀਆਂ ਚਾਹੀਦੀਆਂ ਨੇ।
ਹਾਂ, ਫਰਾਰ ਤੇ ਫਰਾਰ ਨੇ ਨਹੀਂ ਕੀਤਾ ਸੀ ਤੇ ਸੂਬੇਦਾਰ ਜੋਗਿੰਦਰ ਸਿੰਘ ਜਿਹਦਾ ਸਾਨੂੰ ਸ਼ਾਇਦ ਖਮਿਆਜ਼ਾ ਹੁਣ ਤੱਕ ਭੁਗਤਣਾ ਪਿਆ, ਕਿਉਂਕਿ ਅਗਰ ਉਹ ਹਿੱਟ ਹੁੰਦੀਆਂ ਤਾਂ ਅਸੀਂ ਬਹੁਤ ਕੁਝ ਹੋਰ ਵੀ ਕ੍ਰੀਏਟ ਕਰਦੇ,
ਹਾਂ,
ਬਿਲਕੁਲ ਬਿਲਕੁਲ।
ਹਨਾ।
ਬਿਲਕੁਲ ਬਿਲਕੁਲ।
ਤੇ ਮੈਂ ਇਹ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਤੁਹਾਡੀ ਆਪਸ ਦੇ ਵਿੱਚ ਕਿੰਨੀ ਕੁ ਦੋਸਤੀ ਹੋ ਗਈ ਆ ਇੱਕ ਫਿਲਮ ਕਰਨ ਤੋਂ ਬਾਅਦ ਤੇ ਇੱਕ ਪ੍ਰਮੋਸ਼ਨ ਕਰਨ ਤੋਂ ਬਾਅਦ, ਕਿੰਨੀ ਆਪਸ ਦੇ ਕੰਮ ਦੇ ਵਿੱਚ?
ਇਹਨਾਂ ਦੇ ਇਹਨਾਂ ਦੇ ਮੈਂ ਦੱਸ ਦਿੰਦਾ, ਇਹਨਾਂ ਦੀ ਬਹੁਤ ਦੋਸਤੀ ਹੋ ਗਈ।
ਤੇ ਉਹ ਤੇ ਅੱਛੀ ਗੱਲ ਵੀ ਆ, ਕੁੜੀਆਂ ਦੀ ਦੋਸਤੀ ਹੋਣੀ ਵੀ ਚਾਹੀਦੀ ਆ।
ਹਾਂ,
ਨਾਲ ਸਾਡਾ ਸ਼ਹਿਰ ਵੀ ਇੱਕੋ ਹੀ ਹੈ ਤੇ ਹੁਣ ਮੈਨੂੰ
ਹਾਂ, ਸੋ
ਆਹਾ, ਕੀ ਬਾਤ ਹੈ।
ਪਤਾ ਲੱਗਾ ਸਾਡਾ ਸਕੂਲ ਵੀ ਇੱਕੋ ਹੀ ਸੀ, ਕੇ ਵੀ,
ਸਾਡਾ ਸਕੂਲ ਵੀ ਇੱਕੋ ਸੀਗਾ, ਕੇਂਦਰੀ ਵਿਦਿਆਲਿਆ। ਸਾਨੂੰ ਅਹ, ਡਿ- ਕੇਂਦਰੀ ਵਿਦਿਆਲਿਆ ਉੱਥੇ,
ਕਿੱਥੇ? ਅੱਛਾ, ਉੱਥੇ
ਇਹ ਤਾਂ ਹੁਣ ਇੰਟਰਵਿਊ ਤੋਂ ਬਾਅਦ ਇੱਕ ਦੂਜੇ ਨੂੰ ਪੁੱਛਣਗੀਆਂ, ਕਹੀਂ ਹਮ ਛੋਟੀ ਹੋਤੀ ਖੇਲਤੀ तो नहीं थे।
ਹਾਂ।
ਖੇਤੀ ਤਾਂ ਨਹੀਂ ਹੁੰਦੀ ਸੀ
ਹਾਂ,
ਮਤਲਬ ਇਹ ਤਾਂ ਹੈ ਹੀ ਹੈ ਕਿ ਸਾਡਾ ਬਹੁਤ ਅੱਛਾ।
ਸਾਵਨ ਨੇ ਪੁੱਛਣਾ, ਤੁਮ ਤੁਹਾਰਾ ਨਾਮ ਕਹੀਂ ਦੀਪੀ तो नहीं था?
ਦੀ
ਲੈ ਸਰ, ਹਿੰਦੀ ਚ ਥੋੜੀ ਪੁੱਛੂੰਗੀ ਮੈਂ, ਪੰਜਾਬੀ ਚ ਹੀ ਪੁੱਛੂੰਗੀ।
ਬਸ।
ਨਹੀਂ ਨਹੀਂ, ਜਿਵੇਂ ਇਹਨਾਂ ਨੇ ਕਿਹਾ ਨਾ ਕੇਂਦਰੀ ਵਿਦਿਆਲਾ ਮੇ ਤੇ ਹਮ।
ਨਹੀਂ ਤੇ ਫਿਰ ਤੁਸੀਂ,
ਪਰ ਉਸ 'ਚ ਹਿੰਦੀ ਬਹੁਤ ਬੋਲੀ
ਹਾਂ,
ਹਾਂ, ਹਿੰਦੀ ਬੋਲਦੇ ਆ
ਹਾਂ, ਹਿੰਦੀ ਤਾਂ ਪ੍ਰਾਇੋਰਟੀ ਸੀਗੀ,
ਹਿੰਦੀ ਤਾਂ ਹੀ ਤਾਂ ਮੈਂ ਕਿਹਾ
ਜੀ।
ਹਾਂਜੀ।
ਉੱਥੇ ਹਿੰਦੀ ਜ਼ਿਆਦਾ ਹੁੰਦੀ ਆ।
ਤੇ ਤੁਸੀਂ ਮਤਲਬ ਅਲੱਗ-ਅਲੱਗ ਕਲਾਸ 'ਚ ਸੀਗੇ, ਮਤਲਬ ਨਹੀਂ ਜਾਣਦੇ ਸੀ ਇੱਕ ਦੂਜੇ ਨੂੰ ਉਦੋਂ?
ਨਹੀਂ, ਸ਼ਾਇਦ ਹੋ ਸਕਦਾ ਤੁਸੀਂ ਆਰਸੀਐਫ ਵਾਲੇ ਚ ਹੋ, ਮੈਂ
ਨਹੀਂ ਨਹੀਂ,
ਹਾਂ, ਮੈਂ ਆਰਸੇ ਮੈਂ ਆਰਸੇ ਵਾਲੇ ਸੇ।
ਕਪੂਰਥਲੇ ਵਾਲੇ 'ਚ।
ਬਟ ਮੈਂ ਇੱਕ ਤੁਹਾਨੂੰ ਮੁੰਡਿਆਂ ਦੀ ਸੱਚਾਈ ਦੱਸਾਂ, ਬੰਟੀ ਭਾਈ ਮੇਰੇ ਨਾਲ ਐਗਰੀ ਕਰਨਗੇ।
ਹੂੰ
ਸਾਡੇ ਕਦੇ ਮਤਲਬ ਜਿਵੇਂ ਅਸੀਂ ਸੱਤ ਅੱਠ ਸਾਲ ਦਾ ਟਾਈਮ ਦਿੱਤਾ ਸਕੂਲ ਤੇ, ਅਗਰ ਕਦੇ ਕੋਈ ਮਤਲਬ ਹੋਰ ਦੂਜੇ ਪਿੰਡ ਦੇ ਬੱਚੇ ਵੀ ਹੁੰਦੇ ਨਾ ਭਾਜੀ ਆਪਣੇ ਸਕੂਲ 'ਚ ਪੇਪਰ ਦੇਣ, ਕਈ ਵਾਰੀ ਜਿਵੇਂ ਬੋਰਡ ਹੁੰਦਾ ਆਪਣੇ ਪਿੰਡ 'ਚ ਬਣਿਆ,
ਹੂੰ
ਹੂੰ
ਅਗਰ ਕੋਈ ਲੋ- ਲਾ- ਨਾਲ ਵਾਲੇ ਪਿੰਡ ਦਾ ਪਿੱਛੇ ਬਹਿ ਜਾਵੇ ਤਾਂ ਅਸੀਂ ਜ਼ਿੰਦਗੀ ਭਰ ਉਹਨੂੰ ਕਦੇ ਭੁੱਲਦੇ ਨਹੀਂ ਹੈਗੇ।
ਹੂੰ
ਨਹੀਂ, ਵੈਸੇ ਮੁੰਡਿਆਂ ਦੀ ਬਹੁਤ ਵੱਡੀ ਕੁਆਲਿਟੀ ਮੈਂ ਵੀ ਸੁਣੀ ਹੈ
ਹਾਂ,
ਹਾਂ, ਇਹ ਤਾਂ ਹੈ।
ਉਹ ਦੋਸਤੀ ਵਾਲਾ ਸਿਸਟਮ।
ਹੁੰਦੀ ਹੈ ਨਾ।
ਪਰ ਕੁੜੀਆਂ ਤੇ ਅਗਰ ਹੋ ਜਾਏ ਨਾ ਦੋਸਤੀ, ਫਿਰ ਬਹੁਤ ਗੂੜੀ ਹੁੰਦੀ ਹੈ,
ਹਾਂ, ਮਤਲਬ ਹਾਂ, ਫਿਰ ਤਾਂ ਬਹੁਤ ਗੂੜੀ
ਜੀ।
ਫਿਰ ਫਿਰ ਸਿਸਟਰ ਕੋਡ ਚੱਲਦਾ ਹੈ ਪੂਰਾ।
ਹੁੰਦੀ ਹੈ।
ਹਾਂ
ਦੁਸ਼ਮਣੀ ਵੀ ਗੂੜੀ ਹੁੰਦੀ ਆ, ਖਤਰਨਾਕ।
ਹਾਂ
ਇਹ ਦੁਸ਼ਮਣੀ ਪਵਾ- ਪਵਾਉਣ ਵਾਲੇ ਵੀ ਮੇਲ ਹੀ ਹੁੰਦੇ ਆ,
ਵਾਓ।
ਕੁੜੀਆਂ ਖੁਦ ਨਹੀਂ, ਕਦੇ ਨਹੀਂ ਏਦਾਂ।
ਹਾਂ,
ਮਤਲਬ ਮੈਨੂੰ ਇਹ ਲੱਗਦਾ ਕਿ ਯੂਨਿਟੀ, ਇਹ ਕਹਿੰਦੇ ਨਾ ਕੁੜੀਆਂ 'ਚ ਯੂਨਿਟੀ ਨਹੀਂ ਹੁੰਦੀ, ਯੂਨਿਟੀ ਨਹੀਂ ਹੁੰਦੀ, ਉਹਦੇ ਪਿੱਛੇ ਰੀਜ਼ਨ, ਬਹੁਤ ਵੱਡਾ ਰੀਜ਼ਨ ਮੇਲ ਕਮਿਊਨਿਟੀ ਆ।
ਹਾਂ, ਰਾਈਟ ਵਾਓ।
ਉਹ ਦੁਸ਼ ਉਹ ਉਹ ਪਿਆਰ ਪੈਣ ਨਹੀਂ ਦਿੰਦੇ।
ਰਾਈਟ ਤੇ
ਮੁੰਡਿਆਂ 'ਚ ਤਾਂ ਪੈਂਦੀ ਨੀ ਦੁਸ਼ਮਣੀ ਕੁੜੀ ਕਰਕੇ, ਮੁੰਡਿਆਂ 'ਚ ਤਾਂ ਪੈਂਦੀ ਪੈਂਦੀ ਨਹੀਂ ਦੁਸ਼ਮਣੀ।
ਹਾਂ, ਇਹ ਇਹ ਹੁਣ ਇਹ ਬਹੁਤ ਲੰਬਾ ਚੌੜਾ, ਬਹੁਤ ਲੰਬਾ ਚੌੜਾ ਵੱਖਰਾ ਟੌਪਿਕ ਸ਼ੁਰੂ ਹੋ ਜਾਣਾ ਹੈ,
ਵਾਹ।
ਰਾਈਟ, ਜਿਵੇਂ ਜਿਵੇਂ ਨਾ ਕਰਾ ਜੀ, ਅਸੀਂ ਅ, ਬੰਟੀ ਭਾਈ ਤੋਂ ਉਹਨਾਂ ਦੀ ਮਿਊਜ਼ਿਕ ਲਾਈਫ, ਜਿਹੜੀ ਮਿਊਜ਼ਿਕ ਇੰਡਸਟਰੀ ਵਾਲੀ ਲਾਈਫ ਸੀਗੀ, ਉਹ ਤੋਂ ਉਹਦੇ ਬਾਰੇ ਵੀ ਪੁੱਛਿਆ ਤੇ ਸਾਵਨ ਜੀ ਤੋਂ ਪੁੱਛਿਆ ਹਰਜੀਤਾ ਬਾਰੇ।
ਬਟ ਇਹ ਸੱਚਾਈ ਹੈ।
ਉਵੇਂ ਹੀ ਮੋੜ ਵਾਲੀਆਂ ਕੁਝ ਸਟੋਰੀਆਂ ਤੁਹਾਡੇ ਕੋਲ ਵੀ ਹੋਣਗੀਆਂ ਹਨਾ। ਫਿਰ ਉਸ ਤੋਂ ਬਾਅਦ ਬਹੁਤ ਸਾਰੀ ਆਡੀਅੰਸ ਉਹ ਹੋਊਗੀ ਜੋ ਜਿਸ ਜਿਹੜੀ ਆਡੀਅੰਸ ਨੇ ਉਸ ਫਿਲਮ ਨੂੰ ਬੇਸ਼ੁਮਾਰ ਪਿਆਰ ਦਿੱਤਾ ਹਨਾ, ਤੇ ਉਹਨਾਂ ਦੇ ਮੈਸੇਜ ਸੁਨੇਹੇ ਵੀ ਤੁਹਾਡੇ ਕੋਲ ਹੋਣਗੇ, ਤੇ ਉਹ ਤੁਸੀਂ ਅਗਰ ਸ਼ੇਅਰ ਕਰਨਾ ਚਾਹੋ ਸਾਡੇ ਨਾਲ ਤਾਂ।
ਮੋੜ ਨੇ ਹਾਂਜੀ ਮੈਨੂੰ ਇੱਕ ਦਿੱਤੀ ਇੱਕ ਪਹਿਚਾਨ, ਕਿਉਂਕਿ ਮੋੜ ਮੇਰੀ ਡੈਬਿਊ ਮੂਵੀ ਸੀ ਔਰ ਹੈ ਵੀ ਬਹੁਤ ਵੱਡੇ ਬੈਨਰ ਤੋਂ ਸੀ, ਲਾਈਕ ਰਿਦਮ ਬॉयਜ਼ ਤੋਂ ਸੀ, ਆਪਣੇ ਆਪ 'ਚ ਬਹੁਤ ਵੱਡਾ ਪ੍ਰੋਡਕਸ਼ਨ ਹਾਊਸ ਹੈ ਤੇ ਬੰਟੀ ਜੀ ਨੇ ਉਹਦੇ 'ਚ ਗਾਣੇ ਦਿੱਤੇ ਸੀ
ਜੀ। ਹੂੰ। ਹਾਂ,
ਹੂੰ
ਤੇ ਐਮੀ ਸਰ ਨਾਲ ਮੈਂ ਡੈਬਿਊ ਕੀਤਾ ਸੀ। ਤੇ ਉਹ ਆਪਣੇ ਆਪ 'ਚ ਮੈਨੂੰ ਲੱਗਦਾ ਕਿ ਉਹ ਮੇਰੇ ਲਈ ਇੱਕ, ਜਿਵੇਂ ਤੁਸੀਂ ਦੱਸਿਆ ਨਾ ਕਿ ਹਰਜੀਤਾ ਤੁਹਾਡੇ ਲਈ, ਮੈਨੂੰ ਵੀ ਲੱਗਦਾ ਇਸ ਤੋਂ ਮੋੜ ਤੋਂ ਵਧੀਆ ਮੇਰੇ ਲਈ ਡੈਬਿਊ ਕੋਈ ਮੂਵੀ ਹੋ ਨਹੀਂ ਸਕਦੀ ਸੀ।
ਬਿਲਕੁਲ।
ਤੇ
ਜਿਵੇਂ ਸ਼ਾਇਰ ਤੋਂ ਵਧੀਆ ਮੇਰੇ ਲਈ ਨਹੀਂ ਹੋ ਸਕਦੀ ਸੀ ਕੋਈ।
ਕੀ ਬਾਤ ਹੈ।
ਬਸ ਉਸ ਤੋਂ ਬਾਅਦ ਹਾਂਜੀ ਮੈਨੂੰ ਮੈਸੇਜ ਹਾਲੇ ਤੱਕ ਆਉਂਦੇ ਆ ਪਰਸੀਨੀ ਦੇ ਨਾਮ ਤੋਂ, ਕਿਉਂਕਿ ਮੇਰਾ ਉਸ 'ਚ ਕਰੈਕਟਰ ਪਰਸੀਨੀ ਸੀ ਤੇ ਮੈਂ ਪੱਟੀ ਕਰਦੀ ਹੁੰਦੀ ਹਾਂ, ਵੈਦ ਵੈਦ ਜੀ ਦੀ ਕੁੜੀ ਸੀ। ਤੇ ਬਸ ਉਸ ਤੋਂ ਬਾਅਦ ਉਹੀ ਆਉਂਦੇ ਕਿ ਮੈਡਮ ਜੀ ਪੱਟੀ ਕਰ ਦਿਓ, ਇਹ ਸਭ।
ਹੂੰ।
ਤੇ ਮੈਨੂੰ ਬਹੁਤ ਵਧੀਆ ਲੱਗਦਾ ਜੇ ਡੀ ਐਮ 'ਚ ਆਉਂਦਾ ਨਾ, ਤੇ ਬਹੁਤ ਅੱਛਾ ਫੀਲ ਹੁੰਦਾ ਕਿ ਚਲੋ ਕੋਈ ਕਰੈਕਟਰ ਇੱਦਾਂ ਦਾ ਹੈਗਾ ਕਿ
ਵਾਓ।
ਹਾਂ, ਜਿਹੜਾ ਯਾਰ।
ਜਿਹਨੂੰ ਲੋਕ ਪਸੰਦ।
ਐਵੇਂ ਆਉਂਦੇ ਹੋਣਗੇ, ਮੈਡਮ ਜੀ ਸਿਰ ਦੁਖਦਾ, ਗੋਲੀ ਦੇ ਦਿਓ।
ਹਾਂ, ਜਿਵੇਂ ਮੁਹੱਬਤ ਫਿਲਮ ਦੇ ਵਿੱਚ ਜਿੰਮੀ ਸ਼ੇਰਗਿੱਲ ਬਾਈ ਆ ਕੰਚ ਤੇ ਹੱਥ ਰੱਖ ਕੇ ਜਾਂਦੇ ਨਹੀਂ ਹੁੰਦੇ ਬਾਰ-ਬਾਰ।
ਹਾਂ,
ਉਵੇਂ।
ਨਹੀਂ, ਵਧੀਆ ਲੱਗਦਾ ਹੈ।
ਤੇ ਹੁਣ ਅਖੀਰਲੇ ਹਿੱਸੇ ਦੇ ਵਿੱਚ ਅਸੀਂ ਤੇ ਇੱਕ ਬਹੁਤ ਫਾਸਟ ਫਾਸਟ ਆਨਸਰ ਦੇਣੇ ਆ ਆਪਾਂ। ਅਹ ਜਿਹੜੀ ਸ਼ੂਟ ਲਾਈਫ ਆ, ਉਹਦੇ ਵਿੱਚ ਕੁਝ ਗੱਲਾਂ ਹੁੰਦੀਆਂ ਹੋਣਗੀਆਂ, ਉਹ ਆਪਾਂ ਕਢਵਾ ਲੈਣੀਆਂ ਨੇ ਤੁਹਾਡੇ ਤੋਂ, ਹਨਾ? ਤੁਹਾਡੇ ਵਿੱਚੋਂ ਲਾਈਨ ਵਾਈਜ਼ ਆ, ਇੱਕ ਇੱਕ ਕਰਕੇ, ਹਨਾ?
ਲਾਈਨ ਵਾਈਜ਼ ਆ ਕਿ ਕਿ ਮਤਲਬ ਪਹਿਲਾਂ ਇੱਕ ਜਾਣੇ ਨੂੰ, ਪਹਿਲਾਂ ਇਹਨਾਂ ਤੋਂ ਪੂਰੇ ਕੁਐਸਚਨਸ ਪੁੱਛੋਗੇ ਤੁਸੀਂ?
ਹਾਂ, ਬਸ ਕੋਈ ਵੀ ਜਵਾਬ ਦੇ ਸਕਦਾ।
ਕੋਈ ਵੀ ਜਵਾਬ ਦੇ ਸਕਦਾ ਨਹੀਂ ਸਰ।
ਹਾਂ, ਕੋਈ ਵੀ ਦੇ ਦਿਓ। ਹਾਂ, ਨਾ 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 ਨਾ, ਚਲੋ ਮੈਂ ਦੇ ਦੂੰਗਾ ਜ਼ਿਆਦੇ।
ਹਾਂ ਜੀ, ਅੱਜ ਸ਼ੂਟ ਤੇ ਕੀ ਬਣਾ ਰਹੇ ਹੋ, ਹਨਾ, ਖਾਣ ਪੀਣ ਨੂੰ? ਇਦਾਂ ਕੌਣ ਪੁੱਛਦਾ ਹੁੰਦਾ ਸੀਗਾ ਖਾਣ ਪੀਣ ਨੂੰ ਵੀ ਅੱਜ
ਕੀ ਬਣਾ ਰਹੇ ਹੋ
ਸਰ ਸਰ ਸਰ
ਕੀ ਬਣ ਰਿਹਾ ਯਾਰ?
ਮੈਂ ਪੁੱਛਦਾ ਸੀ ਅੱਜ ਕੀ ਬਣ ਰਿਹਾ
ਕੀ ਬਾਤ, ਕੀ ਬਾਤ ਹੈ।
ਸਰ?
ਤੇ ਭਾਈ ਫਿਰ ਤੁਹਾਡੀ ਫੇਵਰੇਟ ਚੀਜ਼ ਕੀ ਹੁੰਦੀ ਸੀ ਮਤਲਬ?
ਯਾਰ।
ਉੱਥੇ ਜਿੱਥੇ ਆਪਾਂ ਜਾਂਦੇ ਸੀ ਨਾ, ਸਾਨੂੰ ਪਤਾ ਹੁੰਦਾ ਸੀਗਾ ਕਿ ਉੱਥੋਂ ਦਾ ਸਪੈਸ਼ਲ ਫੂਡ ਕਿਹੜਾ ਹੈ।
ਹਾਂ, ਨਹੀਂ, ਮੈਂ ਜਿਵੇਂ ਨਾਭੇ ਸ਼ੂਟ ਕਰ ਰਹੇ ਸੀ, ਨਾਭੇ ਦੇ ਦੋ ਤਿੰਨ ਮਿੱਤਰ ਨੇ ਮੇਰੇ, ਉਹਨਾਂ ਨੂੰ ਮੈਂ ਫੋਨ ਕਰਕੇ ਪੁੱਛਣਾ, ਅੱਛਾ ਯਾਰ ਫਲਾਣੀ ਇੱਥੇ ਕੀ ਕੀ ਆ, ਗੋਲ ਗੱਪੇ ਕਿੱਥੋਂ ਸਵਾਦ ਮਿਲਦੇ ਨੇ।
ਅੱਛਾ,
ਫਿਰ ਉਹ ਇੱਕ ਦਿਨ ਤਾਂ ਇੱਕ ਮੇਰਾ ਫਰੈਂਡ ਸੀ ਨਿਤਿਨ, ਇੱਥੋਂ ਨੰਨਾ ਬਾਈ ਆ, ਮੈਂ ਫੋਨ ਕਰਕੇ ਪੁੱਛਿਆ ਯਾਰ ਇੱਥੇ ਫਲ- ਟਿੱਕੀਆਂ ਟੁੱਕੀਆਂ ਕਿੱਥੇ ਸਵਾਦ ਨੇ?
ਹਾਂ,
ਉਹ ਕਹਿੰਦਾ ਫਲਾਣੀ ਗਲੀ 'ਚ ਨੇ। ਮੈਂ ਕਾਰ 'ਚ ਬੈਠ ਕੇ ਉਹ ਨੈਵੀਗੇਟਰ ਤੇ ਆਵੇ ਨਾ ਦੁਕਾਨ ਦਾ ਨਾਮ, ਮੈਂ ਉਹਨੂੰ ਕਿਹਾ, ਮੈਂ ਭਰਾਵਾ ਹੋਲਡ ਰੱਖ, ਮੈਨੂੰ ਤੂੰ ਦੱਸੀ ਜਾ, ਹੁਣ ਇੱਥੇ ਖੜੇ ਆ ਅਸੀਂ, ਇੱਥੋਂ ਸੱਜੇ ਮੁੜਨਾ, ਖੱਬੇ ਮੁੜਨਾ, ਇੱਥੇ ਜਾਣਾ, ਇੱਥੇ ਜਾਣਾ। ਫਿਰ ਉੱਥੇ ਅਸੀਂ ਖਾਧੀਆਂ ਚੀਜ਼ਾਂ ਬਹੁਤ।
ਕੀ ਬਾਤ ਹੈ ਜੀ। ਭਾਜੀ ਦੀ ਜੋ ਚੀਜ਼ਾਂ ਫੇਵਰੇਟ ਨੇ, ਇਹ ਇਹ ਤੋਂ ਇਹ ਪਤਾ ਲੱਗਦਾ ਵੀ ਫੈਮਿਲੀ ਬਹੁਤ ਖੁਸ਼ ਆ ਮਾਸ਼ਾਅੱਲਾ ਭਾਜੀ ਦੀ, ਰਾਈਟ ਭਾਜੀ? ਕੀ ਬਾਤ ਹੈ।
ਯਾ
ਸ਼ੂਟ ਤੋਂ ਘਰੇ ਜਾਣ ਦੀ ਕਾਹਲੀ ਕਿਹਨੂੰ ਹੁੰਦੀ ਸੀਗੀ ਵੀ ਨਿਬੇੜੋ ਯਾਰ, ਫਟਾਫਟ ਚੱਲਦੇ ਆ ਘਰੇ ਯਾਰ?
ਤਾਂ ਕਿਸੇ ਨੂੰ ਵੀ ਨਹੀਂ ਹੁੰਦੀ ਸੀ।
ਕਿਸੇ ਨੂੰ ਵੀ ਨਹੀਂ।
ਹੂੰ ਤੁਹਾਡੇ ਤੋਂ ਇਲਾਵਾ ਕੋਈ ਹੋਰ ਵੀ ਹੋ ਸਕਦਾ ਉਹ, ਤੁਹਾਡੇ ਤਿੰਨਾਂ ਤੋਂ ਇਲਾਵਾ।
ਨੋ ਨੋ ਨੋ,
ਸਾਵਨ ਜੀ ਨੂੰ ਮਿਲ ਗਿਆ ਪਰ ਅਜੇ ਦੱਸਣਾ ਨਹੀਂ ਆ।
ਦੱਸ ਦੋ, ਚਲੋ ਦੱਸ ਦੋ, ਦੱਸ ਦੋ।
ਨਹੀਂ ਨਹੀਂ,
ਇਹਨਾਂ ਨੇ ਕੁਲਜਿੰਦਰ ਸਿੱਧੂ ਭਾਈ ਦਾ ਨਾਮ ਲੈਣਾ, ਗਲਤ ਗੱਲ ਐ, ਨਹੀਂ ਕਹਿਣਾ ਹੁੰਦਾ।
ਕੁਛ ਵੀ। ਉਹ ਸਾਡੇ ਸੀਨੀਅਰ ਨੇ ਬਹੁਤ, ਬਿਲਕੁਲ ਵੀ ਨਹੀਂ। ਮੈਂ ਕਿਉਂ ਉਹਨਾਂ ਦਾ ਨਾਮ ਲਵਾਂਗੀ?
ਹਾਂ, ਐਦਾਂ ਨਹੀਂ ਕਹਿਣਾ ਹੁੰਦਾ।
ਆ ਦੇਖੋ ਕਿੰਨੇ
ਹਾਂ, ਸ਼ੂਟ ਤੇ ਚੌਧਰੀ ਕੌਣ ਬਣਦਾ ਸੀ ਵੀ ਯਾਰ ਇਹ ਇਹ ਨਾ ਅਗਰ ਸ਼ੋਰਟ ਤੋਂ ਇਦਾਂ ਲੈ ਲਓਗੇ ਤੁਸੀਂ, ਜਾਂ ਤੁਸੀਂ ਇਹ ਡਾਇਲੋਗ ਆਪਣਾ ਇਦਾਂ ਬੋਲੋਗੇ, ਫੇਰ ਚਾਰ ਚੰਨ ਲੱਗਣੇ ਆ ਇਦਾਂ ਮਤਲਬ।
ਹਮ।
ਮੈਂ ਤਾਂ ਚੁੱਪ ਸੀ ਤੁਹਾਡੇ ਦੋਨਾਂ ਦਾ ਦੇਖ।
ਨਹੀਂ, ਕੋਈ ਹੋਰ
ਹਾਂ,
ਕੋਈ ਹੋਰ
ਸੈੱਟ ਤੇ।
ਤੁਹਾਡੇ ਤੁਹਾਡੇ ਤੋਂ ਇਲਾਵਾ ਕੋਈ ਹੋਰ ਵੀ ਹੋ ਸਕਦਾ ਆ।
ਮੈਂ ਇੱਕ ਦਿਨ ਨਹੀਂ ਬੋਲਿਆ ਵੀ ਇਹਨੂੰ ਐਂ ਲੈ ਲਓ ਜਾਂ ਆਹ ਡਾਇਲੌਗ ਐਂ ਕਰ ਲਓ, ਇੱਕ ਦਿਨ ਵੀ।
ਜੀ ਸਾਵਨ ਜੀ।
ਕੀ? ਨਹੀਂ, ਮੈਂ ਤਾਂ ਨਹੀਂ ਬੋਲਣਾ। ਨਹੀਂ,
ਕੋਈ ਹੋਰ ਚੌਧਰੀ ਹੋਰ ਕੌਣ ਬਣਦਾ ਸੀ? ਦੱਸ ਦੋ, ਦੱਸ ਦੋ
ਸਾਵਨ ਜੀ ਕੋਲ ਸਾਰੇ ਜਵਾਬ ਆ।
ਸਾਵਨ ਜੀ, ਦੱਸ ਦੋ, ਕੋਈ ਚੱਕਰ ਨਹੀਂ ਹੋਣਾ।
ਕੋਈ ਨਹੀਂ ਮੇਰੇ ਦਿਮਾਗ 'ਚ।
ਇਹ ਫੇਰ ਕੁਲਜਿੰਦਰ ਸਿੱਧੂ ਭਾਈ ਦਾ ਨਾਮ ਲੈਣਗੇ, ਇਹ ਗਲਤ ਗੱਲ ਆ।
ਨਹੀਂ, ਹਾਏ ਰੱਬਾ,
ਕੁਲ ਕੁਲਜਿੰਦਰ ਭਾਈ ਦਾ ਫੋਨ ਆ ਜਾਣਾ
ਕੁਲਜਿੰਦਰ ਭਾਜੀ ਦਾ ਫੋਨ ਆ ਜਾਣਾ ਵੀ ਤੂੰ ਇਹ ਕੀ ਕਰਾ ਕੇ ਆਇਆ ਅੱਜ।
ਮੈਂ ਤੁਸੀਂ ਮੇਰਾ ਮੂੰਹ ਪੜ ਲਿਆ, ਤੁਹਾਨੂੰ ਕਿਵੇਂ ਪਤਾ ਲੱਗਿਆ? ਤੁਸੀਂ ਮੈਨੂੰ ਦੱਸੋ, ਤੁਹਾਡੇ ਮ- ਤੁਹਾਨੂੰ ਕਿੱਦਾਂ ਪਤਾ ਕਿ ਮੇਰੇ ਮੂੰਹ 'ਚ ਮੇਰੇ ਅੰਦਰ?
ਯਾਰ।
ਨਹੀਂ, ਬਿਲਕੁਲ ਵੀ ਨਹੀਂ, ਉਹਨਾਂ ਦਾ ਨਾਮ ਤਾਂ ਬਿਲਕੁਲ
ਉਹਨਾਂ ਨੂੰ ਪਤਾ ਮੇਰਾ ਇੰਨੇ ਸਾਲਾਂ ਦਾ ਐਕਸਪੀਰੀਅੰਸ, ਮੈਨੂੰ ਪਤਾ ਲੱਗ ਜਾਂਦਾ ਵੀ ਕੌਣ ਬੰਦਾ ਕੀ ਕਹਿਣਾ ਚਾਹੁੰਦਾ।
ਨਹੀਂ ਨਹੀਂ ਨਹੀਂ। ਮੈਂ ਨਾ ਐਕਚੁਅਲੀ ਜਦੋਂ ਤੁਸੀਂ ਕੁਐਸਚਨ ਪੁੱਛ ਰਹੇ ਹੋ ਨਾ, ਮੈਂ ਸ਼ੂਟ ਦੇ ਜਰਨੀ ਉੱਥੇ ਪਹੁੰਚ ਗਈ ਕਿ ਕੌਣ ਕੋਈ ਹੈ ਕਿ ਨਹੀਂ ਕੋਈ ਹੈ।
ਗਲਤ ਗੱਲ ਹੈ। ਹਾਂ ਹਾਂ, ਫਿਰ ਉਹ ਤੁਸੀਂ ਯਾਦ ਕਰਦੇ
ਕੋਈ ਨਹੀਂ ਲੱਭਿਆ।
ਬਟ ਫਿਰ ਇਹ ਬਟ ਇਹ ਅੱਛੀ ਗੱਲ ਨਹੀਂ ਹੈ ਨਾ ਕਿ ਬਾਰ-ਬਾਰ ਕੁਲਜਿੰਦਰ ਸਿੱਧੂ ਭਾਜੀ ਦਾ ਹੀ ਤੁਸੀਂ ਨਾਮ ਸੋਚੋ।
ਹੋ, ਉਹ ਮੈਂ ਪੁੱਛੀ ਜਾਂਦਾ। ਗਲਤ ਗੱਲ ਹੈ।
ਇਹ ਕਿਸੇ ਨੇ ਨਾਮ ਲਿਆ ਹੀ ਨਹੀਂ ਹੈ, ਤੁਸੀਂ ਹੀ ਲੈ ਰਹੇ ਹੋ।
ਨਹੀਂ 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 ਨਹੀਂ, ਤੁਸੀਂ ਨਹੀਂ ਨਹੀਂ ਭਾਜੀ, ਗਲਤ ਗੱਲ ਹੈ।
ਮੇਰੇ ਮੂੰਹੋਂ ਇੱਕ ਵਾਰ ਵੀ ਨਹੀਂ ਨਿਕਲਿਆ।
ਸਾਵਨ ਨੂੰ ਫੋਨ ਕਰਕੇ ਸਮਝਾ ਦਿਓ ਅੱਗੇ ਤੋਂ।
ਹਾਂ ਜੀ,
ਸਰ, ਤੁਹਾਨੂੰ ਪਤਾ ਮੈਂ ਇਦਾਂ ਨਹੀਂ ਕਹਿ ਸਕਦੀ।
ਰਾਈਟ। ਤੁਸੀਂ ਆਬਜ਼ਰਵ ਕੀਤਾ ਹੋਊਗਾ ਇਹ ਤੁਹਾਡੇ ਤਿੰਨਾਂ ਤੋਂ ਵਿੱਚ ਹੈ ਨਾ ਵੀ ਤੁਹਾਡੇ ਤਿੰਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਸੌ- ਅਹ ਸੌਣ ਦਾ ਸ਼ੌਕੀਨ ਕੌਣ ਆ ਵੀ ਯਾਰ ਬਸ ਥੋੜਾ ਜਿਹਾ ਟਾਈਮ ਲੱਗੇ ਤਾਂ ਮੈਂ ਥੋੜਾ ਆਇਆ ਰੈਸਟ ਕਰਕੇ ਜਾਂ ਆਈ ਰੈਸਟ ਕਰਕੇ?
ਹਮ, ਮੈਂ ਤੇ ਨਹੀਂ।
ਮੈਂ ਨੈਪ ਲਿਆ, ਬਹੁਤ ਨੈਪ ਲਿਆ ਮੈਂ ਬਹੁਤ।
ਮੈਂ ਤੇ ਜਾਗਣ ਦਾ ਸ਼ੌਕੀਨ।
ਐਕਚੁਅਲੀ ਮੈਨੂੰ ਮੈਂ ਜਦੋਂ ਫਿਲਮ ਦੀ ਪ੍ਰੀਵਿਊ ਵੀ ਕੀਤਾ ਨਾ, ਉੱਥੇ ਕੁਝ ਸੀਨਸ ਦੇ ਵਿੱਚ ਮੈਨੂੰ ਨਾ ਮੇਰਾ ਫੇਸ ਬਹੁਤ ਜ਼ਿਆਦਾ ਬਲੋਟਡ ਲੱਗ ਰਿਹਾ, ਤੇ ਮੈਂ ਉੱਥੇ ਨਾਇਕਰਾ ਨੂੰ ਮੈਂ ਕਿਹਾ, ਨਾਇਕਰਾ, ਇੱਥੇ ਮੈਂ ਸੋ ਕੇ ਉੱਠ ਕੇ ਆਈ ਆਈ ਨੋ।
ਪਿਛਲੇ ਇੰਟਰਵਿਊ 'ਚ ਤਾਂ ਚੱਲਦੇ ਇੰਟਰਵਿਊ 'ਚ ਸਾਵਨ ਸੌਂ ਗਈ ਸੀ, ਸਾਵਨ ਸੁੱਤੀ ਪਈ, ਉਹ ਕਹਿੰਦੇ ਫਿਲਮ ਬਾਰੇ ਕਹਿੰਦੇ ਹੈ
ਹੈ ਕਿਹੜੀ ਹਰਜੀਤਾ ਫਿਲਮ
ਐਵੇਂ ਮਾਰੀ ਜਾਂਦਾ ਸਰ, ਐਵੇਂ ਬੋਲ ਰਿਹਾ। ਨਹੀਂ,
ਯਾਰ, ਦੱਸਿਆ ਤਾਂ ਹੈ ਬਾਹਰ ਜਾ ਕੇ ਮੈਂ ਤਾਂ ਸੌਂ ਗਈ ਸੀ।
ਹਾਂ, ਜਾਣ ਕੇ ਜਾਣ ਕੇ ਬੋਲ ਰਿਹਾ, ਇਦਾਂ ਦਾ ਕੁਝ ਵੀ ਨਹੀਂ ਆ
ਜੀ? ਰਾਈਟ। ਜਦੋਂ ਤੁਸੀਂ ਇੱਕ ਸ਼ਾਟ ਕੰਪਲੀਟ ਕਰ ਲਿਆ ਤੇ ਨੈਕਸਟ ਸ਼ਾਟ ਦੀ ਤਿਆਰੀ ਸ਼ੁਰੂ ਹੋ ਗਈ, ਰਾਈਟ? ਤੇ ਉਸ ਟਾਈਮ ਦੌਰਾਨ ਜਿਹੜਾ ਟਾਈਮ ਜਿਹਦੇ ਵਿੱਚ ਸ਼ਾਟ ਦੀ ਦੂਜੇ ਦੀ ਤਿਆਰੀ ਹੋ ਰਹੀ ਆ, ਮੰਡਲੀ ਜੀ ਲਾ ਕੇ ਕੌਣ ਗੱਲਾਂ ਜ਼ਿਆਦਾ ਕਰਦਾ ਸੀਗਾ?
ਸਰ।
ਸਰ।
ਕੀ ਬਾਤ ਹੈ।
ਯੈਸ, ਮੰਡਲੀ
ਮੰਡਲੀ ਕਿਹਦੇ ਨਾਲ? ਮੰਡਲੀ ਲਾ ਕੇ
ਇਹ ਤਾਂ ਇਹ ਤਾਂ ਕੋਈ ਇਹ ਤਾਂ ਕੋਈ ਮਾੜੀ ਗੱਲ
ਚੜਾਇਆ।
ਕਿਹਦੇ ਨਾਲ ਕਿਹਦੇ ਨਾਲ ਕਿਹਦੇ ਨਾਲ?
ਨਹੀਂ,
ਨਹੀਂ ਨਹੀਂ, ਸਰ ਦੀ ਆਪ ਦੀ ਬਹੁਤ ਲੰਬੀ
ਐਦਾਂ ਹੀ ਐਦਾਂ ਹੀ
ਆਪਦੀ ਮੰਡਲੀ ਸੀਗੀ
ਟੀਮ ਸੀ, ਸਰ ਦੀ ਆਪਣੀ ਬਹੁਤ ਲੰਬ- ਵੱਡੀ ਟੀਮ ਸੀ।
ਗੱਲਾਂ ਬਾਤਾਂ ਮੰਡਲੀ ਤਾਂ ਨਹੀਂ, ਬਟ ਆਪਾਂ ਉਸ ਤੋਂ ਬਾਅਦ ਰੀਲਾਂ ਜ਼ਰੂਰ ਬਣਾਉਂਦੇ ਹੁੰਦੇ ਸੀ।
ਹਾਂ, ਮੈਂ ਤਾਂ ਆਪਦੀ ਟੀਮ ਵਾਲਿਆਂ ਨਾਲ ਗੱਲ ਹੀ ਨਹੀਂ ਕਰਦਾ, ਉਹ ਮੇਰੇ ਨਾਲ ਨਹੀਂ ਕਰਦੇ।
ਹਾਂ, ਨਹੀਂ ਨਹੀਂ, ਮਤਲਬ ਮਤਲਬ ਜ- ਹੁਣ ਸਰ ਦਾ ਮੈਂ ਤੁਹਾਨੂੰ ਕਹਿ ਰਹੀ ਨਾ ਕਿ ਬਹੁਤ ਵੱਡਾ ਸਰਕਲ ਔਰ ਬਹੁਤ ਚੀਜ਼ਾਂ ਚੱਲਦੀਆਂ ਨੇ, ਤੇ ਉਹਨਾਂ ਨੂੰ ਇਹ ਲੱਗਦਾ ਕਿ ਜਦੋਂ ਚੀਜ਼ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲ ਰਿਹਾ ਤਾਂ ਉਹ ਹਾਂ, ਮਤਲਬ
ਹਾਂ,
ਜੀ।
ਉਸ ਪ੍ਰੋ-
ਮਿਊਜ਼ਿਕ ਕੌਣ ਸੁਣਦਾ ਸੀਗਾ ਮਤਲਬ?
ਸਭ ਤੋਂ ਜ਼ਿਆਦਾ ਇਹ ਹੁਣ ਦੱਸੋ ਕੋਈ ਕੌਣ ਸੁਣਦਾ?
ਹਾਂ
ਸਾਰੇ ਸਾਰੇ
ਸਾਰੇ ਹੀ ਸੁਣਦੇ, ਵੈਨਿਟੀ ਚ ਤਾਂ ਸਭ
ਸਾਰੇ
ਹਾਂ,
ਸੁਣਦੇ ਸੀਗੇ।
ਨਾਇਕਰਾ ਸਿੰਗਰ ਹੈ,
ਮੈਂ ਕਿਹਾ ਜੀ ਬਹੁਤ ਸੋਹਣਾ ਗਾਉਂਦੇ ਆ।
ਹਾਂ,
ਮੈਂ ਗਾਣੇ ਲਿਖਦਾ,
ਤੇ ਸਾਵਨ ਜੀ ਮਤਲਬ ਫਿਲਮਾਉਣਗੇ ਗਾਣੇ ਨੂੰ, ਫਿਲਮਾਉਣਗੇ ਗਾਣੇ ਨੂੰ ਵਧੀਆ ਤਰੀਕੇ ਨਾਲ।
ਐਕਟਰੈਸ ਨੇ। ਹਾਂ ਹਾਂ ਹਾਂ, ਤਾਂ ਸਾਰੇ ਮਿਊਜ਼ਿਕ ਵਾਲੇ ਬੰਦੇ ਸੀ।
ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ। ਮੇਰਾ ਨਾ ਇੱਕ, ਮੈਂ ਵੈਸੇ ਹੀ ਪੁੱਛ ਲੈਂਦਾ ਹੁੰਦਾ, ਫਿਲਮ ਤੋਂ ਬਾਹਰ ਦੀ ਗੱਲ ਆ, ਮੈਂ ਬਹੁਤ ਪੁੱਛਦਾ ਹੈ ਆਰਟਿਸਟਾਂ ਨੂੰ ਗੱਲ, ਆਡੀਅੰਸ ਨੂੰ ਵੀ ਪਤਾ ਲੱਗਿਆ ਵੀ ਇਹ ਗੱਲ ਇਹ ਕਿਉਂ ਪੁੱਛਦਾ ਹੈ ਨਾ। ਮੈਂ ਆਬਜ਼ਰਵ ਕੀਤੀ ਆ, ਜਦੋਂ ਤੁਸੀਂ ਗਰੋ ਕਰ ਰਹੇ ਹੁੰਦੇ ਹੋ ਨਾ ਤੇ ਕੁਝ ਲੋਕ ਤੁਹਾਡੇ ਦੋਸਤ ਬਣਦੇ ਆ, ਫਿਰ ਜਦੋਂ ਤੁਸੀਂ ਹੌਲੀ ਹੌਲੀ ਗਰੋ ਕਰ ਰਹੇ ਹੋ ਨਾ ਤੇ ਤੁਹਾਨੂੰ ਲੋਕ ਮਸ਼ਵਰਾ ਬਹੁਤ ਦਿੰਦੇ ਆ ਵੀ ਯਾਰ ਬੰਟੀ ਇਦਾਂ ਕਰ ਲੈ, ਇਦਾਂ ਕਰ ਲੈ, ਜਦ ਕਿ ਤੁਹਾਨੂੰ ਪਤਾ ਹੁੰਦਾ ਵੀ ਯਾਰ ਇਹ ਅਗਰ ਮੈਂ ਇਦਾਂ ਕੀਤਾ ਤਾਂ ਡੁੱਬ ਜਾਣਾ ਆ, ਮੈਂ ਖਾਈ 'ਚ ਗਿਰ ਜਾਣਾ ਹੈ, ਹਨਾ। ਤੇ ਬਹੁਤ ਮਸ਼ਵਰਾ ਦੇਣ ਵਾਲੇ ਜਿਹੜੇ ਦੋਸਤ ਮਿੱਤਰ ਤੁਹਾਡੇ ਤੁਹਾਡੇ ਨਾਲ ਜੁੜੇ ਆ ਜੀ, ਉਹ ਗੱਲ ਗੱਲ ਤੇ ਮਸ਼ਵਰਾ ਦੇਣਾ ਤੇ ਹਨਾ?
ਹਾਂ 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 ਹਾਂ, ਵੀਹਾਂ ਪੱਚੀਆਂ ਤੀਹਾਂ ਸਾਲਾਂ ਤੋਂ ਨਾਲ ਹੀ ਨੇ, ਉਹ ਮਸ਼ਵਰੇ ਦਿੰਦੇ ਨੇ ਤੇ ਜ਼ਰੂਰੀ ਨਹੀਂ ਹੁੰਦਾ ਹਰ ਵਾਰ ਗਲਤ ਹੁੰਦੇ ਨੇ, ਕਈ ਵਾਰੀ ਮਸ਼ਵਰੇ ਚੰਗੇ ਵੀ ਹੁੰਦੇ ਨੇ।
ਹਾਂ, ਸਹੀ ਵੀ ਚੰਗੇ ਵੀ ਹੁੰਦੇ ਆ।
ਹੋ ਸਕਦਾ ਉਹ ਜੇ ਪੰਜਾਹ ਵਾਰੀ ਮਸ਼ਵਰੇ ਦੇਣ, ਉਹਦੇ ਚੋਂ ਇੱਕ ਵਾਰੀ ਉਹ ਉਹਨਾਂ ਦਾ ਮਸ਼ਵਰਾ ਸਹੀ ਹੋਵੇ।
ਕਿਆ ਬਾਤ ਹੈ। ਤੇ ਭਾਈ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਰਨੀ ਸੀ ਪਰ ਪਿੱਛੋਂ ਇਸ਼ਾਰੇ ਹੋ ਗਏ। ਤੇ ਉਰਦੂ ਵੀ ਸਿੱਖ ਰਹੇ, ਸਿੱਖ ਲਈ ਤੁਸੀਂ ਹਨਾ ਹੁਣ
ਸਿੱਖ ਰਿਹਾ ਸੀ ਯਾਰ, ਹੁਣ ਤਾਂ ਸਾਲ ਹੋ ਗਿਆ, ਹੁਣ ਤਾਂ ਮੁੜ ਕੇ ਪ੍ਰੈਕਟਿਸ ਵੀ ਨਹੀਂ ਕੀਤੀ।
ਜੀ? ਤੇ ਕੰਪਲੀਟ ਹੈ?
ਹਾਂ, ਕਰ ਤਾਂ ਕੰਪਲੀਟ ਲਈ ਸੀ, ਸਿੱਖ ਗਿਆ ਸੀ।
ਅਰੇ ਕਿਆ ਬਾਤ ਹੈ।
ਹਾਂ,
ਤੇ ਚਲੋ ਉਹਦੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਗੱਲਾਂ ਕਰਾਂਗੇ। ਹੁਣ ਨਾਇਕਰਾ ਦੇ ਗਾਣੇ ਤੋਂ ਅਸੀਂ ਵਿਦਾ ਲੈਂਦੇ ਹਾਂ ਤੇ ਚਾਰ ਤਰੀਕ ਨੂੰ ਸੱਦਾ ਸੱਦਾ ਦੇ ਦਿਓ ਤੁਸੀਂ ਚਾਰ ਤਰੀਕ ਦਾ।
ਵਾਓ ਜੀ, ਸ਼ਾਹ ਜਾਓ ਨਾਇਕਰਾ ਜੀ। ਚਾਰ ਤਰੀਕ ਨੂੰ ਤੁਸੀਂ ਸਾਰੇ ਜਾਣੇ ਫਿਲਮ ਦੇਖਣ ਜਾਇਓ, ਮੈਂ ਤੇਰੇ ਕੁਰਬਾਨ। ਬਹੁਤ ਸੋਹਣਾ ਕੰਮ ਕੀਤਾ ਹੈ ਸਾਵਨ ਨੇ, ਨਾਇਕਰਾ ਨੇ, ਸਾਰੇ ਜਾਣਿਆਂ ਨੇ। ਪੋਸਟਰ ਤੇ ਜਿਵੇਂ ਦੇਖ ਰਹੇ ਹੋ ਤੁਸੀਂ ਕਿੰਨਾ ਸੋਹਣਾ ਪੋਸਟਰ ਹੈ।
ਹਾਂ
ਮੈਂ ਵੀ ਉਹਦੇ 'ਚ ਜਗਜੀਤ ਬਣਿਆ, ਪ੍ਰੋਫੈਸਰ ਜਗਜੀਤ, ਤੇ ਬਹੁਤ ਆਨੰਦ ਆਊਗਾ ਦੇਖ ਕੇ।
ਜੀ
ਮੈਂ ਵੀ ਦੇਖੂੰਗਾ, ਤੁਸੀਂ ਵੀ ਦੇਖਣ ਜਾਇਓ।
ਜੀ, ਕਿਆ ਬਾਤ ਹੈ।
ਮੈਂ ਤੇਰੇ ਕੁਰਬਾਨ।
ਗਾਣਾ ਕੁਰਬਾਨ ਸੁਣਾ ਦਿਓ।
ਨੀ ਆ ਜਾ ਤੈਨੂੰ ਸਾਹਾਂ ਦੇ ਨੀ ਧਾਗੇ ਚ ਪਰੋ ਲਵਾਂ, ਸੀਨੇ ਵਿੱਚ ਚਲਦੀਆਂ ਰਗਾਂ ਚ ਲਕੋ ਲਵਾਂ, ਦੂਰੀਆਂ ਦਾ ਸੱਪ ਕਿਤੇ ਸਾਨੂੰ ਡੰਗ ਜਾਵੇ ਨਾ, ਹਾਏ ਹਾਏ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਹਾਏ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ।
ਕੀ ਬਾਤ ਹੈ ਜੀ, ਬਹੁਤ ਖੂਬ, thank you so much ਤੇ ਬਹੁਤ ਸਾਰੀਆਂ ਸ਼ੁਭਕਾਮਨਾਵਾਂ।
Thank you.
ਛਾ ਗਏ ਜੀ, ਛਾ ਗਏ।
ਰਾਈਟ, ਸੋ ਦੋਸਤੋ, ਚਾਰ ਜੁਲਾਈ ਨੂੰ ਤੁਸੀਂ ਫਿਲਮ ਜ਼ਰੂਰ ਵੇਖਣੀ ਹੈ ਜੀ, ਮੈਂ ਤੇਰੇ ਕੁਰਬਾਨ, ਤੇ ਫਿਲਮ ਵੇਖ ਕੇ ਆਪਣੀ ਕੀਮਤੀ ਪ੍ਰਤੀਕਿਰਿਆ ਤੁਸੀਂ ਜ਼ਰੂਰ ਸੋਸ਼ਲ ਮੀਡੀਆ ਤੇ ਦੇਣੀ ਹੈ ਤੇ ਨਾਲ ਬੰਟੀ ਭਾਜੀ ਨੂੰ ਤੇ ਸਾਵਨ ਜੀ ਨੂੰ ਤੇ ਨਾਇਕਾ ਜੀ ਨੂੰ ਟੈਗ ਕਰ ਦਿਓ, ਇਹ ਰੀ ਮੈਂਸ਼ਨ ਕਰ ਦੇਣਗੇ, ਰਾਈਟ? Thank you ਸੋ ਮਚ, ਬਹੁਤ ਅੱਛਾ ਲੱਗਿਆ।
ਜੀ ਬਿਲਕੁਲ ਬਿਲਕੁਲ
ਤੇ ਇਹ ਇੰਟਰਵਿਊ ਤੁਸੀਂ Famous Punjab Tv ਦੇ ਨਾਲ ਨਾਲ ਬੰਟੀ ਭਾਈ ਦੀ ਸਨੈਪਚੈਟ ਤੇ ਵੀ ਵੇਖ ਸਕਦੇ ਹੋ।
ਜੀ।
Thank you so much.